ਜੀ ਟੈਤੀ ਸਵੇਰੇ ਯਾਰ ਕੱਖ ਲੈ ਕੇ ਆਇਆ।
ਕਿੱਕਣ ਲਓ ਜੀ, ਆ ਬੰਦੇ ਨੇ ਸਾਡੇ ਅੱਜ ਖੁਰਲੀ ਢਾਤੀ, ਤੁਹਾਨੂੰ ਵੀਡੀਓ 'ਚ ਦਿਖਾਉਂਗੇ। ਸਾਡੇ ਕੋਲ ਤਾਂ ਇਹਨੇ ਮੰਨਣਾ ਨਹੀਂ ਤੇ ਇਹਨੇ ਕਹਿਣਾ ਤਾਂ ਐਂ ਹੋ ਗਿਆ ਵਾਂ ਹੋ ਗਿਆ। ਉਹ ਚ- ਉਹ ਜਾਸੂਸ ਨੇ ਫੜ ਲਿਆ ਇਹ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਏ ਵੀ ਆ ਮੋਟਰ 'ਤੇ ਕੱਖ ਵੱਢਣ। ਕੱਖ ਵੱਢਣ ਕੇ ਬੰਦਾ ਸਾਡਾ ਕੱਲ ਵੱਢ ਗਿਆ, ਇਹ ਇੰਨਾ ਫਾਸਟ ਹੋ ਗਿਆ। ਕੱਲ ਸ਼ਾਮ ਨੂੰ ਕਹਿੰਦਾ ਮੈਂ ਵਿਹਲਾ, ਮੈਂ ਕੱਖ ਹੁਣੀ ਵੱਢ ਜਾਣੇ ਬਾਪਾ।
ਫਿਰ ਕੱਲ ਟਾਈਮ ਲੱਗ ਗਿਆ ਤਾ।
ਪੰਗਾ ਹੈ ਪੁੱਤ, ਸ਼ਾਮ ਨੂੰ ਕੱਖ ਵੱਢੇ ਵੀ ਸਾਰਾ ਥੱਲੇ ਕੋਈ ਲੁਕਣ ਦਾ ਡਰ ਰਹਿੰਦਾ, ਹੋਰ ਕੁਛ ਨਹੀਂ।
ਉਹ ਮੈਂ ਕੱਲ ਵਿਹਲਾ ਤਾ, ਮੈਂ ਕਿਹਾ ਚੱਲ ਵੱਢ ਆਉਣਾ।
ਵਿਹਲਾ ਤਾਂ ਹੈਗਾ ਤਾਂ ਚੱਲ ਫੇਰ ਚੱਕ ਕੇ ਜਦੇ ਲੈ ਜਾਣੇ ਤੇ ਟਰੈਕਟਰ ਲਿਆਉਣਾ ਤਾਂ।
ਫਿਰ ਕੱਲ ਹੈਗੇ ਤਾਂ ਵਾਧੂ ਦੇ, ਕੱਲ ਵੀ ਆਏ ਤਾਂ।
ਫਿਰ ਤੈਨੂੰ ਟਰੈਕਟਰ ਲਿਆਉਣਾ ਤਾਂ ਗਏ ਲਈ ਤਾਂ ਕਿਆ ਹੋ ਗਿਆ, ਰੇਹੜੀ ਦੀ ਬਜਾਏ ਜੇ ਮੈਂ ਹੈ ਨਹੀਂ ਤਾਂ ਤਾਂ ਟਰੈਕਟਰ ਲਿਆਉਣਾ ਤਾਂ ਟਰੈਕਟਰ 'ਤੇ ਰੱਖ ਲੈ ਜਾਣੇ ਤੇ। ਹੁਣ ਆਏ ਆ ਵੀ ਉਹ ਬਚਾ ਕੇ ਚੱਕਣੇ ਪੈਣੇ ਆਪਾਂ ਨੂੰ, ਰਾਤ ਦੇ ਪਏ ਆ ਇਹ। ਕਈ ਵਾਰੀ ਥੱਲੇ ਕੋਈ ਚੀਜ਼ ਵੜ ਜਾਂਦੀ ਆ, ਸੱਪ ਵੜ ਗਿਆ, ਕੋਈ ਚੀਜ਼ ਵੜ ਗਈ, ਕਿਹੜੇ ਪਤਾ ਲੱਗਦਾ, ਗਰਮੀ ਦਾ ਟਾਈਮ ਆ।
ਠੀਕ ਹੈ ਜੀ। ਹੂੰ।
ਇਹਦੇ ਕਰਕੇ ਹੁਣ ਇਹ ਬਹੁਤ ਬਚਾ ਬਚਾ ਕੇ ਚੱਕ ਹੁੰਦੀ ਹੁੰਦੀ ਆ।
ਚਾ ਅੱਗੇ ਤੇ ਮੈਂ ਸਵੇਰੇ ਵੱਢ ਲਿਆ ਕਰੂੰਗਾ।
ਹੂੰ ਹੂੰ ਸਵੇਰੇ ਦਾਤੀ ਗੱਲ ਪਹਿਲਾਂ ਪੁੱਠੇ ਕਰ ਕਰਕੇ ਫੇਰ ਚੱਕ ਹੋਣੇ।
ਠੀਕ ਹੈ ਜੀ।
ਨਾਲੇ ਜਿਹੜੇ ਕੋਈ ਗਲਿਆ ਹੁੰਦਾ ਨਾ ਬਾਹਰ ਕੱਢ ਦਈਦਾ।
ਬਾ ਹੁਣ ਆਹੀ ਰਹਿ ਗਿਆ ਥੋੜਾ ਜਿਹਾ ਬਾਜਰਾ ਇੱਧਰਲਾ, ਬਾਕੀ ਇੱਧਰ ਤਾਂ ਠੀਕ ਆ, ਇੱਧਰ ਤਾਂ ਖੜਾ ਏ।
ਹਾਂ, ਬਾਕੀ ਤਾਂ ਇੱਧਰ ਤਾਂ ਠੀਕ ਆ। ਉਹ ਕਹਿੰਦਾ ਵੀ ਜਿਹੜਾ ਕੋਈ ਡੱਕਾ ਜੇ ਗਲਿਆ ਪਾਉਂਦਾ ਵਿੱਚ ਬਾਹਰ ਕੱਢਤਾ ਆਪਣਾ।
ਹੂੰ। ਆ ਪਪੂਲਰ ਵੀ ਪੱਟ ਹੋਣਗੇ ਹੁਣ।
ਪੱਟਣੇ ਸਾਫ਼ ਕਰਨਾ ਸਾਰਾ ਹੀ ਆਹ ਬਾਜਰਾ ਵਾਹ ਕੇ ਦੁਬਾਰਾ ਬੀਜ ਦਾਂਗੇ, ਦੋ ਕਿਆਰੇ ਇੱਧਰ ਹੋਏ ਆਉਣੇ।
ਹੂੰ।
ਇਹ ਹਾਏ ਪੁਰਾਣੇ ਜੰਮੇ ਵੇ ਆ, ਦੇਖ ਲੈ ਕਿੱਡੇ ਕਿੱਡੇ ਹੋ ਗਏ ਜਿਹੜੇ ਪਟਾਏ ਤੇ ਹੁਣ ਉਹਨਾਂ ਦੀ ਜੜਾਂ ਦੇਤਾ ਸੀ ਕਿਹੜੇ ਹਿਸਾਬ ਨਾਲ ਜੰਮੀਆਂ ਹੋਈਆਂ।
ਠੀਕ ਹੈ। ਹੂੰ, ਖਾਸੇ ਬੜੇ ਹੋ ਗਏ।
ਆਹੀ ਚੱਕਰ ਆ ਵੀ ਸ਼ਾਮ ਨੂੰ ਜੇ ਵੱਢਣੇ ਤਾਂ ਆਪਣਾ ਰੇੜਾ ਗੈ ਲਿਆਏਗਾ, ਨਹੀਂ ਸਵੇਰੇ ਵੱਢ ਕੇ ਆਪਾਂ ਨੇ ਲੇਜੀ ਕਰਨੇ।
ਠੀਕ ਹੈ ਜੀ।
ਬੱਦਲ ਹੋਇਆ ਵਾ ਪੂਰਾ, ਦੇਖਦੇ ਅੱਜ ਵੀ ਕਿਰਪਾ ਹੁੰਦੀ ਕਿ ਨਹੀਂ। ਰੁਕੀ ਪਈ ਆ ਹੈ।
ਇਹ ਨਹੀਂ ਪੈਂਦਾ, ਇਹ ਨਹੀਂ ਪੈਂਦਾ। ਹਾਂ, ਇਹ ਤਾਂ ਗੱਲਾਂ ਵਾਲਾ ਹੀ ਆ ਬਸ।
ਹਾਂ, ਪੈਣੇ ਨਹੀਂ ਦਊਂਗੇ। ਇਹ ਵੀ ਗੱਲਾਂ ਵਾਲਾ ਹੀ ਰਹਿ ਗਿਆ ਹੁਣ,
ਹਾਂ, ਇਹ ਆਉਂਦਾ ਆ ਕੇ ਲੰਘ ਜਾਂਦਾ, ਗੜਕਦਾ ਵੀ ਨਹੀਂ ਹੁਣ ਤਾਂ, ਆਉਂਦਾ ਬਾਇਓ ਲੰਘ ਜਾਂਦਾ।
ਗੜਕ ਕੇ ਲੰਘ ਜਾਂਦਾ ਹੈ। ਹਾਂ, ਤੇ ਆਪਾਂ ਨੂੰ ਬੱਦਲ ਹੋ ਕੇ ਲੰਘ ਜਾਂਦਾ ਦਿਖਾ ਕੇ ਸ਼ਾਮਾਂ ਜੀ ਕਰਕੇ ਵੀ ਮੈਂ ਆ ਗਿਆ ਚੱਲਿਆ।
ਹਾਂ, ਬਾ ਆਉਂਦਾ ਪੰਜ ਮਿੰਟ ਬਾਅਦ ਲੰਘ ਜਾਂਦਾ, ਪੈਂਦਾ ਤਾਂ ਹੈ ਹੀ ਨਹੀਂ ਹੁਣ।
ਚੱਲ ਕੋਈ ਨਹੀਂ। ਹੂੰ ਹੂੰ ਚੱਲ ਠੀਕ ਆ, ਜਿੱਕਣਾ ਇਹਦਾ ਦਿਲ ਕਰਦਾ ਬਈ।
ਮਰਜ਼ੀ ਹੈ ਰੱਬ ਦੀ, ਜੇ ਪੈਣਾ ਹੈ ਤਾਂ ਪਈ ਵੀ ਜਾਣਾ, ਜੇ ਪਾਉਣਾ ਹੀ ਨਹੀਂ ਰੱਬ ਨੇ ਤਾਂ ਪੈਣਾ ਨਹੀਂ।
ਹੂੰ ਤਾਂ ਪੈਣਾ ਹੀ ਨਹੀਂ।
ਹੂੰ, ਚਲੋ ਲੱਦ ਲਈਏ ਹੁਣ ਕੱਖ। ਅੱਧੇ ਤਾਂ ਲੱਦ ਲਿਆ, ਚਲੋ ਫਿਰ ਲੱਦਾਂ ਮੈਂ ਵੀ।
ਆਏ ਨਹੀਂ ਪਤਾ, ਆਏ ਨਹੀਂ ਗੱਲ ਬਣਨੀ ਹੈਗੀ।
ਜਿੰਨੇ ਦਰਖਤ ਲਾਏ ਤੇ ਸਾਰੇ ਖਿਲਾਤੇ ਇਹਨਾਂ ਨੇ, ਕਿਆ ਕਰੀਏ ਹੁਣ।
ਹਾਂ।
ਆ ਲਾ ਕੇ ਗਏ ਤੇ ਉਹ ਸੜਕ ਦੇ ਨਾਲ ਨਾਲ ਸਾਰੇ ਖਤਮ। ਹਜ਼ਾਰ ਰੁਪਏ ਨੂੰ ਇੱਕ ਬੂਟਾ ਪੈਂਦਾ ਜੀ ਗਵਰਨਮੈਂਟ ਨੂੰ, ਦੇਖ ਲਓ। ਇਹ ਲਵਾਈ ਵਿੱਚੇ ਟੋਆ ਪਟਾਈ, ਹੁਣ ਜੇ ਇੱਕ ਬੰਦਾ ਨਰੇਗਾ ਵਾਲਾ ਲਾਉਂਦਾ ਘੱਟੋ ਘੱਟ ਵੀਹ ਹਜ਼ਾਰ ਰੁਪਏ ਦਾ ਤਾਂ ਬੂਟਾ ਆਉਂਦਾ ਹੀ ਆ। ਉਹ ਤੇ ਬਾਅਦ ਦੇਖ ਲਓ ਸਾਰਾ ਪਟਾਈ। ਕਿਆ ਕਰੇ ਇਹਨਾਂ ਨੂੰ, ਬਥੇਰਾ ਕਹਿੰਦੇ ਵੀ ਨਾ ਛੱਡੋ ਇੱਥੇ।
ਨਾ।
ਸਾਰੇ ਖਿਲਾਤੇ। ਜੇ ਕਹਿੰਦੇ ਆ ਕੁਛ ਫਿਰ ਊਂ ਰੌਲਾ। ਲਓ ਬਈ, ਮੋਟਰ ਪਰ ਆਏ ਵੇ ਆ। ਬੰਦਾ ਅੱਜ ਕੰਮ ਲੱਗਿਆ ਹੋਇਆ, ਛੁੱਟੀ ਨੂੰ ਅੱਜ ਹੈ
ਅੱਧੇ ਦਿਨ ਤੇ ਹੋ ਗਈ ਸੀ ਛੁੱਟੀ।
ਸ਼ਨੀਵਾਰ ਦੀ ਅੱਜ।
ਹਾਂ, ਕੱਲ ਛੁੱਟੀ ਆ।
ਆ ਤੇਰੇ ਕੱਲ੍ਹ ਨੂੰ ਤਾਂ ਫਿਰ ਪੂਰੀ ਦਿਹਾੜੀ ਬਣਾਉਂਗਾ ਚੰਗੀ ਤਰ੍ਹਾਂ।
ਕੱਲ ਨੂੰ ਆ ਸਫਾਈ ਸਫੂਈ ਕਰਦਾ ਆਲੇ ਦੁਆਲੇ ਤੇ ਇੱਟਾਂ ਉੱਟਾਂ ਚੱਕ ਕੇ ਨਾ।
ਹੂੰ
ਹੂੰ ਆ ਵਿਹਲਾ ਬੈਠਾ ਤਾਂ ਮੈਂ ਕਿਹਾ ਚੱਲ ਇੱਟਾਂ ਹੀ ਸਾਫ਼ ਕਰ ਲਵਾਂ।
ਹਨਾ, ਸਹੀ ਗੱਲ ਆ। ਮਲਕੀਤ ਬਾਈ ਦਾ ਅੱਜ ਗਿਆ ਵਾ।
ਹੂੰ, ਕਰਿਆ ਤਾਂ ਮੈਂ ਫੋਨ,
ਹੂੰ
ਤੇ ਸ਼ਾਮ ਤੱਕ ਮੁੜੂਗੇ।
ਅੱਛਾ,
ਹਾਂ,
ਹੋਰ ਫਿਰ ਕਿੰਨਾ ਕੁ ਰਹਿ ਗਿਆ ਹੁਣ?
ਹੋਰ ਵਧੀਆ। ਬਸ ਦੋ ਦੋ ਕੁ ਦਿਨ ਦਾ ਕੰਮ ਆ ਮਤਲਬ ਜੀ ਇਹਨਾਂ ਦਾ, ਫਰਸ਼ ਪਾਉਣੇ ਅੰਦਰ।
ਹੂੰ
ਕੱਲ੍ਹ ਨੂੰ ਇਹਨਾਂ ਨੂੰ ਰੋੜਾ ਲਿਆ ਕੇ ਦੇਣਾ ਉੱਥੇ ਤੇ ਮੋਟਰ ਪਰ ਤੇ ਨਾ ਰੋੜੀ ਰੂੜੀ ਜੀ ਉੱਥੇ ਪਈ ਆ।
ਹੂੰ
ਫਿਰ ਕੱਲ੍ਹ ਨੂੰ ਇਹਨਾਂ ਨੇ ਉਹ ਕੁੱਟਣ ਲੈਣੀ ਬਜਰੀ ਆ ਰੋੜੀ।
ਅੱਛਾ,
ਬਾਕੀ ਪਰਸੋਂ ਪੁਰਸੋਂ ਨੂੰ ਪਾ ਦੂੰਗੇ ਫਰਸ਼ ਮੇਰੇ ਹਿਸਾਬ ਨਾਲ।
ਉਹ ਨਾ ਕੱਲ੍ਹ ਨੂੰ ਰੋੜੀ ਕੁੱਟ ਕੇ ਨਾ ਜਦੇ ਪਾ ਦੇਣੇ, ਇੰਨੇ ਤਾਂ ਬੰਦੇ ਆ।
ਨਹੀਂ, ਕੱਲ੍ਹ ਨੂੰ ਇਹ ਮਿਸਤਰੀ ਨੇ ਆਉਣਾ ਨਹੀਂ, ਕਹਿੰਦਾ ਮੈਂ ਰਿਸ਼ਤੇਦਾਰੀ 'ਚ ਜਾਣਾ।
ਹੂੰ ਅੱਛਾ, ਹਾਂ ਫਿਰ
ਹੂੰ, ਕਹਿੰਦਾ ਮੈਂ ਉਹਦੇ 'ਚ ਜਾਣਾ ਰਿਸ਼ਤੇਦਾਰੀ 'ਚ।
ਦਰਖਤ ਕਿੰਨੇ ਕੁ ਪੱਟ ਹੋ ਗਏ, ਕਿੰਨੇ ਬਚ ਗਏ?
ਤਿੰਨ ਤਿੰਨ ਖਰਾਬ ਹੋ ਗਏ, ਤਿੰਨ ਰਹਿ ਗਏ।
ਆਏ ਹਾਏ ਹਾਏ, ਚੱਲ ਦੁਬਾਰਾ ਲੱਗਦੀਆਂ ਜੇ ਹੈਗਾ ਟਾਈਮ।
ਹੂੰ, ਨਾ ਮਾਸੜ ਕਹਿੰਦਾ ਮੈਂ ਲਿਆ ਕੇ ਦਿੰਦਾ ਤੈਨੂੰ।
ਆਹ ਕਹਿੰਦਾ ਤਾਂ ਪੰਜ ਪੰਜ ਬੂਟੇ
ਹੂੰ, ਮੈਂ ਕਿਹਾ ਚੱਲ ਲਾ ਦਾਂਗੇ।
ਇੱਥੇ ਹੁਣ ਪਿੱਲਰ ਕਰਨਾ ਮੂਰੇ।
ਇੱਥੇ ਦੋ ਪਿੱਲਰ ਕਰ ਦੇਣੇ ਬਾਈ, ਇੱਥੇ ਨਾ ਗੇਟ ਲਾ ਦਾਂਗੇ ਪਾਈਪ ਦਾ ਹਲਕਾ ਜਿਹਾ, ਇੱਧਰ ਚਾਰੇ ਪਾਸੇ ਕੰਡਾ ਤਾਰ ਲਾ ਦੇਣੀ।
ਹੂੰ ਨਾ ਨਾ ਠੀਕ ਆ। ਔਰ ਦੂਏ ਪਿੱਲਰ ਲਈ ਰੋਪੜ ਦੇ ਮੈਨੂੰ ਲੱਗਦੀ ਦੋ ਢਾਈ ਸੌ ਰੁਪਏ ਦਾ ਪਿੱਲਰ ਕਹਿੰਦਾ ਤਾਂ।
ਢਾਈ ਸੌ ਦਾ ਮੈਂ ਪੁੱਛ ਕੇ ਆਇਆ, ਪੁੱਛ ਕੇ ਆਇਆ ਮੈਂ ਢਾਈ ਸੌ ਦਾ।
ਹਾਂ ਹਾਂ, ਬਹੁਤ ਵਧੀਆ ਪਿੱਲਰ ਆ।
ਵਧੀਆ ਹੈ। ਕਹਿੰਦਾ ਤਿੰਨ ਤਾਰਾਂ ਪਾਈਆਂ ਹੋਈਆਂ, ਮੈਂ ਪੁੱਛਿਆ ਉਹਨਾਂ ਨੂੰ।
ਹਾਂ, ਤਾਰਾਂ ਪਾਈਆਂ ਵੀ ਵਿੱਚ, ਊਂ ਵੀ ਪੁਆਇੰਟ ਕੱਢੇ ਵੇ ਆ ਤਾਰ ਪਾਉਣ ਨੂੰ।
ਹੂੰ, ਤਾਰ ਪਾਉਣ ਨੂੰ ਕੱਢੇ ਵੇ ਆ।
ਹਾਂ,
ਸਹੀ ਆ।
ਕਿੰਨਾ ਕੁ ਕਵਰ ਕਰੂੰਗਾ ਉਹ ਤਾਂ ਕਰੂੰਗਾ ਹੈ।
ਉਹ ਆਪਾਂ ਨੇ ਕਰ ਲੈਣਾ। ਹਾਂ, ਉਹ ਦੋ ਆ ਦੋਹੇ ਕਿਆਰਿਆਂ ਦੇ ਅੱਧ ਵਿੱਚ ਆ, ਸੌਰੀ, ਆ ਕਿਆਰੇ ਦੇ ਅੱਧ ਦੇ ਵਿੱਚ ਤੱਕ ਕਰ ਲੈਣੀ,
ਆਹੋ ਪਰਲੇ ਅੰਬ ਤੇ ਦਸ ਕੁ ਫੁੱਟ ਪਰਾਂ ਨੂੰ।
ਦਸ ਫੁੱਟ ਪਰਾਂ ਨੂੰ। ਇੰਨੀ ਕੁ ਤਾਂ ਜਗ੍ਹਾ ਚਾਹੀਦੀ ਆ।
ਹੂੰ ਨਾ ਨਾ ਠੀਕ ਆ।
ਕੱਲ੍ਹ ਨੂੰ ਮੰਜਾ ਮੁੰਜਾ ਡਾਹ ਹੋ ਜਾਂਦਾ ਸਾਈਡ ਤੇ ਸ਼ਾਮਾਂ 'ਚ,
ਸਭ ਕੁਛ ਜਿੰਨੇ ਨੂੰ ਬੂਟੇ ਪਟਾਉਣੇ ਇੰਨੇ ਨੂੰ ਅੰਬ ਅੰਬ ਹੋਇਆ ਉਹਨੇ।
ਇੰਨੇ ਹੋ ਜਾਣੇ। ਹਾਂ, ਡੇਕ ਲਾਣੀ ਆ,
ਡੇਕ ਲਾ ਇੱਕ ਅੱਧੀ, ਡੇਕ ਬਹੁਤ ਛੇਤੀ ਹੁੰਦੀ ਆ।
ਡੇਕ ਲਾਈ ਦੀ ਥੱਲੇ ਆ ਗਈ ਭਰਤ ਦੇ।
ਦੁਬਾਰਾ ਲਾ ਲਈ, ਉੱਥੇ ਬਹੁਤ ਲੱਗੀਆਂ ਵੀ ਮੰਡ ਚ, ਉਦੋਂ ਅਸੀਂ ਭੁੱਲ ਕੇ ਪੱਟ ਕੇ ਲਿਆਉਣੀ ਆ, ਲੈ ਕੇ ਆਉਂਗੇ।
ਹਾਂ, ਠੀਕ ਆ,
ਬਹੁਤ ਜ਼ਿਆਦਾ ਲੱਗੀਆਂ ਵੀ ਉੱਥੇ। ਚੱਲ ਕਰ ਸਫਾਈ ਐਨ ਬਣਾ ਦੇ ਇਹਨੂੰ ਹੁਣ।
ਠੀਕ ਆ ਜੀ।
ਹੂੰ ਆ ਗਿਆ ਕਰਿਆ
ਸਤਿ ਸ੍ਰੀ ਅਕਾਲ ਜੀ। ਇਹ ਖੋਲੀ ਢੈਤੀ ਸਵੇਰੇ ਯਾਰ ਕੱਖ ਲੈ ਕੇ ਆਇਆ।
ਕਿੱਕਣ। ਲਓ ਜੀ, ਆ ਬੰਦੇ ਨੇ ਸਾਡੇ ਅੱਜ ਖੁੱਲੀ ਢਾਤੀ, ਤੁਹਾਨੂੰ ਵੀਡੀਓ 'ਚ ਦਿਖਾਉਂਗੇ। ਸਾਡੇ ਕੋਲ ਤਾਂ ਇਹਨੇ ਮੰਨਣਾ ਨਹੀਂ ਤੇ ਇਹਨੇ ਕਹਿਣਾ ਤਾਂ ਐਂ ਹੋ ਗਿਆ ਵਾਂ ਹੋ ਗਿਆ। ਉਹ ਉਹ ਜਾਸੂਸ ਨੇ ਫੜ ਲਿਆ ਇਹ, ਜਿਹੜਾ ਉਹ ਸਾਹਮਣੇ ਲੱਗਿਆ ਵਾ, ਉਹਨੇ ਰਿਕਾਰਡ ਕਰ ਲਿਆ ਵੀ ਖੋਲੀ ਢਾਈ ਕਿੱਕਣਾ ਇਹਨੇ। ਹੈਂ,
ਉਹ ਜਦ ਬੈਕ ਕਰਦਾ ਤਾ ਰੇੜਾ ਲੈ ਕੇ ਆਇਆ, ਜਦ ਐ ਸਾਈਡ ਤੇ ਵੱਜਿਆ ਮੋਟਰ ਟਰੈਕਟਰ ਮੂਹਰੇ ਤੇ।
ਆਹੋ ਵੀ ਮੂਰੇ ਤੇ ਟਰੈਕਟਰ ਮਾਰਿਆ ਤੈਂ।
ਹਾਂ, ਬੈਕ ਕਰਨ ਲੱਗਿਆ ਤਾ, ਮੈਂ ਕਿਹਾ ਰੇੜਾ ਬਾਹਰੇ ਖੜਾ ਦਿੰਦਾ, ਜਦ ਖੜਾਉਣ ਲੱਗਿਆ ਤਾ ਜਦ ਵੱਜਿਆ।
ਹੂੰ ਅੱਛਾ,
ਫਿਰ ਮੈਂ ਅੰਦਰ ਹੀ ਲਾਤਾ ਰੜੋ ਕੇ।
ਕਿੱਥੇ ਕਿੱਥੇ ਲੱਗਿਆ? ਇੱਧਰ ਲੱਗਿਆ। ਆਹ
ਹਾਂ, ਸਾਈਡ ਤੇ ਵੱਜਿਆ।
ਚੱਲ ਚਰੀਟਾ ਜੀ ਥੋੜੀ ਜਿਹੀ ਵੱਜਿਆ।
ਆਹ ਚੀਜ਼।
ਹੂੰ ਨਾ ਹੋਇਆ ਗਿਆ ਤਾਂ ਉਧਰ ਸਿੱਧਾ ਲਿਆਉਣ ਲੱਗੇ ਤਾਂ ਦੇਖਿਆ ਨਹੀਂ ਮੂਹਰੇ,
ਉਹ ਬਸ ਬ੍ਰੇਕ ਹੀ ਨਹੀਂ ਲੱਗੀ।
ਬ੍ਰੇਕ ਨਹੀਂ ਲੱਗੀ।
ਹੂੰ ਬ੍ਰੇਕ ਦੱਬੀ ਸੀ, ਉਹ ਲੱਗੀ ਉਹ ਨਹੀਂ, ਰੁਕਿਆ ਹੀ ਨਹੀਂ, ਉਹ ਰੁੜਿਆ ਆ ਇਹਨੂੰ।
ਹਾਂ ਹਾਂ ਹੁਣ ਇੱਟਾਂ ਚੱਕ ਫਿਰ ਹੁਣ ਇਹਨਾਂ ਨੂੰ ਚੱਕ ਕੇ।
ਹੁਣ ਸਾਫ ਸਫਾਈ ਕਰੂੰਗਾ।
ਚੱਲ ਐਂ ਤਾਂ ਵੀ ਖੋਲੀ ਇਹ ਖਾਲੀ ਤੀ, ਨਹੀਂ ਤਾਂ ਕੰਮ ਖਰਾਬ ਹੋ ਜਾਣਾ ਤਾਂ ਜੇ ਕਿਤੇ ਡੰਗਰ ਡੁੰਗਰ ਬੰਨ੍ਹਦੇ ਹੁੰਦੇ।
ਹੂੰ ਫਿਰ ਬਣਵਾਉਣੀ ਪੈਣੀ ਸੀ।
ਹੈਂ ਇਹ ਤਾਂ ਐਂ ਤਾਂ ਵੀ ਜਾਂ ਖੁੱਲੀ ਖੜ ਲਈ ਇੱਧਰ, ਡੰਗਰ ਖੜਦੇ ਨਹੀਂ ਹੁਣ।
ਮੈਂ ਚਲ ਉਧਰ ਹੀ ਖੜ ਲਿਆ।
ਚੱਲ ਕੋਈ ਨਹੀਂ, ਹੁੰਦਾ ਹੀ ਰਹਿੰਦਾ।
ਕਿਆ ਕਰ ਸਕਦੇ ਆ, ਹਲੇ ਹੁਣ ਸਿੱਖਣ ਲੱਗੇ ਆ, ਹੌਲੀ ਹੌਲੀ ਸਿੱਖੂੰਗਾ।
ਹਜੇ ਹੈਵੀ ਡਰਾਈਵਰ ਆ ਨਾ ਨਵਾਂ ਨਵਾਂ। ਚੱਲ ਸ਼ੁਕਰ ਕਰੇ ਚ ਮਾਰਿਆ ਕਿਤੇ ਉਹ ਪਿੱਛੇ ਕੰਧ 'ਚ ਨਾ ਮਾਰਦਾ, ਹਰ ਪਾਰ ਕੱਢ ਦੇਣਾ ਦਾਦਾ ਗੁਆਂਢੀਆਂ ਕਿ ਨਹੀਂ ਨੂੰ।
ਹਾਂ, ਇੰਨਾ ਵੀ ਹੈਵੀ ਡਰਾਈਵਰ ਨਹੀਂ, ਮਾੜਾ ਮੋਟਾ ਹੀ ਆ।
ਹੋ ਹਾਂ ਮਾੜਾ ਮੋਟਾ ਹੀ ਆ।
ਕਦੇ ਕਵਾਰ ਹਾਦਸਾ ਕਰ ਦਿੰਦਾ, ਡੇਲੀ ਥੋੜੀ ਕਰਦਾ ਆ, ਡੇਲੀ ਥੋੜੀ ਕਰਦਾ ਮੈਂ।
ਮੈਂ ਕਿਤੇ ਪਰਲੇ ਪਾਸੇ ਨੂੰ ਜਾ ਕੇ ਨਾ ਖੜਦਾ।
ਜਗਦੀਪ ਚਾਚੇ ਵਾਂਗੂ, ਚਾਚੇ ਨੇ ਮਾਰਿਆ ਇੱਕ ਵਾਰੀ, ਡੈਡੀ ਦੱਸਦਾ ਤਾ।
ਹੁੰਦੇ ਹੀ ਰਹਿੰਦੇ ਆ ਤਾਂ, ਜਾਂ ਸਿੱਖਣੇ ਆ ਫਿਰ ਤਾਂ ਕੰਮ ਚੱਲਦਾ ਹੀ ਰਹਿੰਦਾ।
ਹੂੰ
ਚੱਲ ਆਏ ਆ ਵੀ ਥੋੜਾ ਲੱਗਿਆ, ਜੇ ਕਿਤੇ ਇੱਧਰ ਉੱਧਰ ਵੱਜਦਾ ਜ਼ਿਆਦਾ ਸਾਰੀ ਖੋਲੀ 'ਚ ਫਿਰ ਕੰਮ ਖਰਾਬ ਕਰ ਦੇਣਾ ਤਾਂ।
ਇਹ ਟਰੈਕਟਰ ਦਾ ਵੀ ਖਰਾਬ ਹੋਣਾ ਤਾਂ, ਟਰੈਕਟਰ ਬਚ ਗਿਆ ਹਲਕਾ
ਹੂੰ ਹੁਣ ਤਾਂ ਚੱਲ ਅਸੀਂ ਮੰਨ ਗਏ ਵੀ ਉਹ ਚੋਰ ਨੇ ਫੜ ਲਿਆ ਤੈਨੂੰ, ਨਹੀਂ ਤੈਂ ਕਿੱਥੇ ਤੈਂ ਕਹਿਣਾ ਤਾਂ ਐਂ ਹੋਇਆ ਐਂ ਹੋਇਆ, ਹੁਣ ਉਹ 'ਚ ਸਾਰਾ ਕੁਝ ਦੇਖ ਗਿਆ ਵੀ ਐਂ ਤੇ ਐਂ ਕਰਿਆ ਤੈਂ। ਇਹ ਕਲੈਚ ਇੱਕੋ ਲੱਤ ਛੱਡ ਹੋਇਆ ਤੇ ਤੇ ਪਿੱਛੇ ਨੂੰ ਤੂੰ ਦੇਖਦਾ ਏ।
ਹੈ।
ਉਹ
ਉਹ ਚਲੋ ਹੁਣ ਜੋ ਹੋਇਆ, ਹੁਣ ਮੈਂ ਵੀ ਕੀ ਕਰ ਸਕਦਾ।
ਨਾ ਕਰਤਾ ਕੁਝ ਨਹੀਂ ਸਕਦਾ, ਚੱਲ ਕੋਈ ਨਾ, ਅੱਗੇ ਨੂੰ ਸਿੱਖ ਗਿਆ।
ਹੂੰ ਅੱਗੇ ਤਾਂ ਪਤਾ ਲੱਗ ਗਿਆ ਕਿ ਦੇਖ ਕੇ ਚਲਾਵਾਂ, ਧਿਆਨ ਰੱਖਿਆ ਕਰਾਂ, ਧਿਆਨ ਰੱਖਿਆ ਕਰਾਂ।
ਹਾਂ ਚੱਲ ਕੋਈ ਨਹੀਂ। ਹੈਂ ਹੂੰ ਲਿਆ ਰੇੜੀ ਨੂੰ ਚੱਕ ਹੁਣ ਇਹਨੂੰ, ਚੱਕ ਕੇ ਇਹਨੂੰ ਉਧਰ ਪਜਾ ਦਿਓ ਪਰਲੇ ਪਾਸੇ।
ਹੂੰ ਚੱਕਦਾ ਹੁਣ ਮੈਂ, ਜਿੱਥੇ ਬਾਕੀ ਇੱਟਾਂ ਉੱਧਰ ਪਈਆਂ, ਉੱਥੇ ਸਿੱਟੇ ਆਵਾਂ ਹੁਣ ਇਹਨੂੰ।
ਹਾਂ ਉੱਥੇ ਹੀ ਰੱਖਿਆ ਇਹਨੂੰ, ਕੋਈ ਗੱਲ ਨਹੀਂ, ਜਿਹੜਾ ਕੋ ਹੋ ਗਿਆ ਹੋ ਗਿਆ ਸਹੀ।
ਹੂੰ ਲੱਗਿਆ ਜੀ।
ਲਿਆ ਰੇੜੀ ਆ, ਆ ਖੜੀ ਆ, ਚੱਕ ਲੈ, ਲੈ ਇਧਰੋਂ ਚੱਕ ਲਿਆ, ਲੱਤ ਲੈ ਇਹਦੇ ਵਿੱਚ। ਇੱਧਰ ਐਂ ਬੈਗ ਲੱਗਿਆ ਤਾ ਕਰਨਾ ਮੁੰਡਾ। ਹਾਂ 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 ਚੱਲ ਕੋਈ ਨੀ, ਇੰਨਾ ਕੁ ਹੁੰਦਾ ਹੀ ਰਹਿੰਦਾ।
ਉਹ ਕੋਈ ਨਹੀਂ, ਇੰਨੇ ਛੋਟੇ ਮੋਟੇ ਹਾਦਸੇ ਤਾਂ ਹੁੰਦੇ ਰਹਿੰਦੇ, ਤਾਂ ਹੀ ਸਿੱਖੂੰਗਾ ਮੈਂ।
ਹੂੰ ਹੂੰ ਚੱਲ ਨਾਲੇ ਬਾਬਾ ਜੀ ਦੇਖੂਗੇ ਆ ਕੇ ਵੀ ਕਿਆ ਕਰਿਆ ਸਾਡੇ ਪੁੱਤਾ ਡਰਾਈਵਰ ਨੇ, ਹੈਵੀ ਡਰਾਈਵਰ ਨੇ।
ਬਾਬਾ ਹੀ ਕੁਛ ਨਹੀਂ ਕਹਿੰਦੇ, ਬਾਬੇ ਨੂੰ ਮਨਾ ਲੈਣਾ ਮੈਂ, ਮੈਂ ਕਿਹਾ ਕੁਛ ਨਹੀਂ
ਹੂੰ ਆਪ ਹੀ ਚੱਕ ਲੈ ਕਿੱਟ ਜਿਹੜੀ ਕਰਨੇ ਵਾਲੀ ਆ ਹੁਣ। ਹੂੰ ਆਹ ਇਹਨੂੰ ਇਕੱਠਾ ਕਰਕੇ ਸੁੰਬਰ ਦੇ ਸਾਰਾ ਹੀ, ਠੀਕ ਆ, ਕੋਈ ਗੱਲ ਨਹੀਂ।
ਠੀਕ ਹੈ ਜੀ।
ਤਸਲੇ 'ਚ ਪਾ ਲਾ, ਤਸਲਾ ਚੱਕ ਲਿਆ, ਤਸਲੇ 'ਚ ਪਾ ਲਾ ਇਹਨੂੰ ਸਾਰੇ ਨੂੰ।
ਚੱਲ
ਕਹੀ ਲਿਆਉਣਾ।
ਨਾ ਇੱਕ ਹੀ ਪਾ ਹੱਥਾਂ ਗੱਲ ਕਹੀ ਗੱਲ ਕੇ ਪੈਣਾ ਸੁੰਬਰ ਦੇ ਬਾਅਦ ਚ। ਚੱਲ ਕਰਦੀ ਐ ਸਾਫ, ਠੀਕ ਆ। ਮਿਲੋ ਜੀ ਪ੍ਰਧਾਨ ਨੂੰ, ਕਿਆ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਭਲਵਾਨ ਠੀਕ ਆ।
ਵਧੀਆ।
ਨਿੰਮ 'ਚ ਪਾਣੀ ਪਾਉਣ ਲੱਗਿਆ।
ਹੋਰ ਹੁਣ ਮੀਂਹ ਤਾਂ ਪੈਂਦਾ ਨਹੀਂ, ਪਾਣੀ ਪਾ ਕੇ ਪਾਲ ਲਈਆਂ।
ਪਾਣੀ ਕਿਆ ਕਰੂੰਗਾ? ਅੱਜ ਦੇਖੀ ਮੈਂ ਸਵੇਰੇ ਉਹਨਾਂ ਦੀ ਵੀਡੀਓ ਬਣਾਈ, ਮੈਸਾਂ ਲਈ ਜਾਣ ਹੈ ਗੁੱਜਰਾਂ ਦੀ, ਸਾਰੇ ਦਰਖਤ ਅੱਧੇ ਖਲਾਤੇ ਉਹਨਾਂ ਨੇ,
ਹੂੰ। ਕਿਹਦੀ? ਹਾਂ, ਜਾਣੀ ਕਿ ਨਵੇਂ ਕਰਤੇ ਸਾਰੇ ਜਿਹੜੇ ਕਹਿੰਦੇ ਵੀ ਦੋ ਹਜ਼ਾਰ ਲਾਤਾ ਜੀ, ਫਲਾਣਾ ਲਾਤਾ।
ਸਾਰੇ ਨਵੇਂ ਦਰਖਤ ਕਰਤੇ ਐਨ। ਹਾਂ, ਬਾਅਦ ਚ ਸੌ ਕੁ ਰਹਿ ਗਿਆ ਹੁਣ, ਦੋ ਸੌ ਅੱਧ ਰਹਿ ਗਿਆ, ਅੱਧ ਫੇਰ ਕਿਸੇ ਦਿਨ ਕਿਹੜਾ ਵੱਜ ਜਾਣਾ।
ਹਾਂ, ਫਿਰ ਸਾਲਾ ਸੱਪ ਬੋਲਦਾ
ਉਧਰ ਆ ਮੋਟਰਸਾਈਕਲ,
ਇੱਥੇ ਝੂੰ ਝੂੰ ਜਿਹੀ ਹੋਈ ਆ। ਹੋ ਵੀ ਸਕਦਾ, ਕੋਈ ਬੜੀ ਗੱਲ ਨਹੀਂ।
ਇਹਨਾਂ ਦੀ ਧਰਤੀ ਆ।
ਹੂੰ।
ਅੱਧੇ ਖਲਾਤੇ ਉਹਨਾਂ ਨੇ ਮੈਨੂੰ ਲੱਗਦੀ। ਸੜਕ ਦੇ ਨਾਲ ਨਾਲ ਜਾਂਦਾ ਹੁਣ ਡੰਗਰ ਨੇ ਮੂੰਹ ਤਾਂ ਮਾਰਨਾ ਹੀ ਆ। ਹੁਣ ਆਏ ਤਾਂ ਹੈ ਨਹੀਂ ਵੀ ਆਪਾਂ ਮੂੰਹ ਫੜ ਲੂਗੇ ਉਹਦਾ।
ਨਾਲੇ ਆਪਣੇ ਆਰਡਰ ਜੇ ਵੀ ਤਾਂ ਹੋਇਆ ਤਾਂ ਡੀਸੀ ਨੇ ਆਰਡਰ ਕਰਿਆ ਤਾਂ ਵੀ ਆਹ ਬੰਦ ਆ ਡੰਗਰ ਚਾਰ ਦਿਨ।
ਕਾਹਦਾ ਇਹ ਆ, ਕਰੇ ਤਾਂ ਹੈਗੇ ਆ, ਪਰ ਹੁਣ ਲਿਖਾਈ ਜਾਂਦੇ ਹਟਦੇ ਆ ਕੋਈ ਕਰੇ ਗਿਆ।
ਆਹੋ, ਮੈਂ ਪੜ੍ਹੀ ਖਬਰ ਕੱਲ ਪਰਸੋਂ ਜੇ।
ਆਰਡਰ ਤਾਂ ਕਰੀ ਜਾਂਦੇ ਆ ਹੁਣ ਘੱਟੋ ਘੱਟ ਵੀ ਬਹੁਤਾ ਨਹੀਂ ਤਾਂ ਛੇ ਮਹੀਨੇ ਤਾਂ ਰੁਕਣੇ ਚਾਹੀਦੇ ਆ। ਜਾਂ ਬੂਟਾ ਐਡਾ ਐਡਾ ਹੋ ਜਾਵੇ ਥੋੜਾ ਜਿਹਾ ਬੜਾ,
ਬੂਟਾ ਐਡਾ ਐਡਾ ਕਿ- ਕਿੱਥੇ ਹੋ ਜੂ ਯਾਰ, ਪਾਣੀ ਓ ਨਹੀਂ ਪੈਂਦਾ ਉਹਨਾਂ ਚ, ਊਂ ਵੀ ਨਹੀਂ ਤੇ ਹੋਣੇ ਉਹ।
ਹੋਣੇ ਨਹੀਂ ਦਿੱਤਾ। ਆਹੋ, ਪਾਣੀ ਵੀ ਕਿਸੇ ਨੇ ਨਹੀਂ ਪਾਇਆ। ਚੱਲ ਜੇ ਮੰਨਦਾ ਪਾਣੀ ਪੈ ਵੀ ਗਿਆ, ਮੀਂਹ ਪੈ ਗਿਆ ਤਾਂ ਮਾੜਾ ਜਿਹਾ ਉਦੋਂ ਠੀਕ ਆ।
ਹੂੰ।
ਹੁਣ ਜਿਹੜੇ ਹਰੇ ਹੋਏ ਵੇ ਆ, ਕਾਫੀ ਵਿੱਚ ਹਰੇ ਵੀ ਹੋਇਆ ਏ, ਉੱਪਰ ਤੇ ਖਾ ਲਏ ਉਹ, ਜੇ ਪੱਤੇ ਹੀ ਖਾ ਲਏ ਨਾ, ਜਾਨ ਹੀ ਦੇਣੀ।
ਆ ਉੱਪਰ ਤੇ ਖਾ ਲਿਆ, ਉਹ ਖਤਮ ਆ। ਉਹ ਤਾਂ ਹੈ ਉਹ ਆ ਫਿਰ।
ਉਹ ਕਿਆ ਕਰੂੰਗੇ? ਗੌਰਮੈਂਟ ਨੂੰ ਥੋੜੀ ਨਿਗਾਹ ਰੱਖਣੀ ਚਾਹੀਦੀ ਵੀ ਆਪਾਂ ਵੀ। ਚਲ ਮੈਂ ਕਿਹਾ ਉਹਨੂੰ, ਮੈਂ ਕਿਹਾ ਯਾਰ ਤੁਸੀਂ ਇਹਨੂੰ ਬਚਾ ਕੇ ਲੈ ਜਾਓ ਇਹਨਾਂ ਨੂੰ। ਕਹਿੰਦਾ ਬਚਾ ਕੇ ਲਿਜਾ ਰਹੇ ਆ।
ਹਾਂ, ਉਹੀ ਗੱਲ ਆ,
ਕਹਿੰਦਾ ਮੈਂ ਬਚਾ ਕੇ ਹੁਣ ਡੰਗਰ ਦਾ ਮੂੰਹ ਵੀ ਕਿਹੜੇ ਫੜ ਹੋਣਾ, ਦੋ ਜਣੇ ਆ, ਪੰਜਾਹ ਡੰਗਰ ਆ, ਕਿਆ ਕਿਆ ਕਰੀ ਜਾਉਂਗੇ।
ਉਹ ਵੀ ਹੈ। ਉਹ ਐਤਕੀ ਹਰਿਆ ਹਰਿਆਈ ਹੈ ਵੀ ਨਹੀਂ ਬਾਈ, ਕਿਉਂਕਿ ਮੀਂਹ ਹੀ ਨਹੀਂ ਪਿਆ, ਸੁੱਕਿਆ ਪਿਆ ਸਿਸਟਮ।
ਨਦੀਆਂ 'ਚ ਵੀ ਹੈ ਨਹੀਂ ਹਰਿਆਈ, ਜੇ ਮੀਂਹ ਨਹੀਂ ਪਿਆ। ਉਧਰ ਅੱਜ ਸਾਡੇ ਹੈਰੀ ਵੀ ਡਰਾਈਵਰ ਨੇ ਖੋਲੀ ਢਾਤੀ ਘਰਾਂ।
ਕਾਹਦੀ ਘਰਾਂ?
ਹਾਂ, ਟਰੈਕਟਰ ਗੱਲ
ਕਾਹਦੇ ਨਾਲ ਇੱਕ ਤਜਰਬਾ ਕਰ ਲਿਆ ਹੈ, ਬੈਕ ਮਾਰੇ, ਕਿਆ ਕਰਿਆ
ਸਿੱਧਾ ਮਾਰਿਆ ਮੂਰੇ ਤੇ ਬੈਂਫਰ, ਉਹ ਦੋ ਮਗਰ ਮੂਰੇ ਬੈਂਫਰ ਥੋੜਾ ਜਿਹਾ
ਫੇਰ ਫੇਰ ਡਰ ਗਿਆ ਹੁਣ ਵੀ ਗੋਲੀ ਢਾਤੀ ਹੈ।
ਇੰਨਾ ਸੁੱਖ
ਇਹਨਾਂ ਫਿਰ ਲੁਕਿਆ ਨਹੀਂ, ਭੱਜਿਆ ਨਹੀਂ।
ਐ ਸਾਈਡ ਪਰੇ ਮਾਰਿਆ, ਜੇ ਕਿਤੇ ਗੱਭੇ ਮਾਰਦਾ ਫਿਰ ਬਥੇਰਾ ਕੋਈ ਚੱਕਣਾ ਤਾਂ ਉਹਨੇ।
ਹਾਂ,
ਉਹ ਵੱਜਿਆ ਹੀ ਸਾਈਡ 'ਚ ਆ ਥੋੜੀ ਜੀ।
ਚਾ ਹੁਣ ਗਾਹਾਂ ਤੇ ਦੇਖ ਕੇ ਤਾਂ ਚਲਾਊਗਾ। ਉਹੀ ਗਾ
ਕਹਿੰਦਾ ਇੰਨਾ ਹੁੰਦੇ ਹੀ ਰਹਿੰਦੇ ਆ। ਮੈਂ ਕਿਹਾ ਹੁੰਦੇ ਤਾਂ ਰਹਿੰਦੇ ਆ, ਪਰ ਬਚਾ ਕੇ ਚੱਲਣਾ ਪੈਂਦਾ।
ਪਾਣੀ ਲਾਤਾ ਫਿਰ ਚੋਈ ਨੂੰ ਅੱਜ ਹੈ।
ਉਹ ਕਰੀਏ ਕਿ ਯਾਰ ਮੀਂਹ ਨਹੀਂ ਪੈਂਦਾ।
ਐਤਕੀ ਤਾਂ ਉਹਦੇ ਗਾਣੇ ਬੱਬੂ ਮਾਨ ਦੇ ਗੀਤ ਵਾਲਾ ਕੰਮ ਹੋਇਆ ਵਾ।
ਹਾਂ,
ਪਿਛਲੀ ਵਾਰ ਉਹ ਡੋਬੇ ਨੇ ਮਾਰ ਲਿਆ, ਐਤਕੀ ਸੋਕੇ।
ਐਤਕੀ ਸੋਕੇ ਨੇ, ਕਦੇ ਕਦੇ ਡੋਬਾ ਮਾਰੇ, ਕਦੇ ਸੋਕਾ ਮਾਰੇ।
ਕਦੇ ਪੈਂਦਾ ਡੋਬਾ ਕਦੇ ਨਹੀਂ, ਕਦੇ ਸਭ ਕੁਝ ਅੜ ਗਿਆ, ਕਦੇ ਪੈਂਦਾ ਸੋਕਾ।
ਹਾਂ, ਉਹੀ ਗੱਲ ਆ, ਪੱਕੀ ਗੱਲ ਐ, ਐਤਕੀ ਤਾਂ ਜ਼ਿਆਦਾ ਹੀ ਬੁਰੇ ਹਾਲ ਹੋ ਗਏ। ਇਹੋ ਜੀ ਔੜ ਕਦੇ ਨਹੀਂ ਲੱਗੀ ਬਾਈ।
ਪੱਕੀ ਗੱਲ ਆ। ਗੰਨਿਆਂ ਨੂੰ ਪਾਣੀ ਲਾਉਣਾ ਪੈ ਗਿਆ, ਤੂੰ ਹਿਸਾਬ ਲਾ ਲਾ।
ਕਦੇ ਅਸੀਂ ਚੋਈ ਚ ਅਸੀਂ ਕਹੇ ਕਰਦੇ, ਚਲੋ ਚਾਹੇ ਕੋਈ ਮਰਜ਼ੀ ਕਹਿ ਲਾ, ਹੁਣ ਵੀਡੀਓ 'ਚ ਆਪਾਂ ਅੱਗੇ ਕਹਿੰਦੇ ਹੁੰਦੇ ਚੋਈ 'ਚ ਯਾਰ ਮੀਂਹ ਨਾ ਪਵੇ, ਪਾਣੀ ਸੁੱਕ ਜਾਵੇ, ਪਾਣੀ ਸੁੱਕ ਜਾਵੇ, ਸਾਡੇ ਗੰਨੇ ਨੂੰ ਹਵਾ ਲੱਗ ਲਵੇ, ਧਾਨਾਂ ਨੂੰ ਹਵਾ ਲੱਗ ਲਵੇ ਦੋ ਦਿਨ, ਠੀਕ ਆ। ਚਲੋ ਫਸਲ ਮਰਦੀ ਤਾਂ ਹੈ ਨਹੀਂ ਧਾਨ ਔਰ ਗੰਨਾ, ਪਰ ਐਂ ਹੁੰਦਾ ਤਾਂ ਵੀ ਹਵਾ ਲੱਗ ਲਵੇ, ਥੱਲੇ ਜੜਾਂ ਹੋ ਜਾਂਦੀਆਂ। ਅੱਜ ਮੈਂ ਖੇਤ 'ਚ ਵੜਿਆ, ਜੜ ਤਾਂ ਦੇਖਣ ਨੂੰ ਇੱਕ ਪਾਸੇ ਰਹੀ, ਗੰਨਾ ਵਿੱਚ ਤਾਂ ਸੁੱਕਾ ਪਿਆ। ਮੇਰ ਸੀ ਤਾਂ ਮੇਰੇ ਨਾਲੋਂ ਗਿੱਠ ਨਹੀਂ, ਮੈਂ ਉਹਨੇ ਵੀ ਪਾਣੀ ਛੱਡਿਆ ਅੱਜ।
ਤੇ
ਮੈਂ ਕਿਹਾ ਜੇ ਤੈਂ ਪਾਣੀ ਲਾਤਾ ਫਿਰ ਮੈਨੂੰ ਤਾਂ ਲਾਉਣਾ ਹੀ ਪੈਣਾ, ਮੇਰਾ ਤਾਂ ਤੇਰੇ ਨਾਲ ਉੱਚਾ ਖੇਤ ਆ।
ਉਹੀ ਵੀਹ ਪੱਚੀ ਸਾਲ ਚ ਮੈਂ ਨਹੀਂ ਕਦੇ ਦੇਖਿਆ ਵੀ ਇੰਨਾ ਸੋਕਾ ਪਿਆ ਹੈ।
ਨਹੀਂ ਹੈਗਾ, ਅਸੀਂ ਨਹੀਂ ਕਦੇ ਦੇਖਿਆ, ਦੇਖ ਲੈ।
ਇਹ ਸਿਸਟਮ ਤਾਂ ਨਹੀਂ ਹੋਇਆ ਕਦੇ।
ਪਰ ਉਹ ਲੇਬਲ ਮੈਂ ਦੇਖਿਆ ਕੱਲ, ਉਹ ਜਿਹੜੀ ਮੋਟਰ ਗਿਰੀ ਵੀ ਉੱਥੇ ਰਾਜੂ ਦੇ, ਇੰਨਾ ਡੂੰਘਾ ਨਹੀਂ ਹੈਗਾ ਪਾਣੀ, ਪਾਣੀ ਹਾਂ ਉੱਪਰ ਹੀ ਆ।
ਹੂੰ ਆਪਣੇ ਘੱਟ ਆ ਉਧਰ, ਮੈਂ ਅੱਜ ਗਿਆ ਤਾਂ ਨਾਨਕਿਆਂ, ਟੋਟੇ ਮੰਗਣ ਲੱਗੀ ਮੋਟਰ, ਐ ਸਾਲੀ ਕੁੱਲੀਆਂ ਮੈਂ ਪਾਣੀ ਸਿੱਟਦੀ ਆ,
ਹੂੰ ਹੂੰ ਆਪਣੇ ਹਲੇ ਟੋਟਾ ਨਹੀਂ ਮੰਗਿਆ, ਪਰ
ਕਿਉਂਕਿ ਉੱਥੇ ਮੋਟਰਾਂ ਬੰਦ ਨਹੀਂ ਹੋਈਆਂ ਬਾਈ ਉਦਣ ਦੀਆਂ।
ਬੰਦ ਤਾਂ ਆਪਣੇ ਵੀ ਨਹੀਂ ਹੋਈਆਂ ਲੋਕਾਂ ਦੀਆਂ, ਪਰ ਆਪਣੇ ਆਏ ਆ ਵੀ ਆਪਣੇ ਜੀਰੀ ਬਹੁਤ ਘੱਟ।
ਆਪਣੇ ਜੀਰੀ ਘੱਟ ਆ ਫਿਰ ਵੀ।
ਹਾਂ ਇਹ ਚੀਜ਼ ਤਾਂ ਹੈ, ਆਪਣੇ ਕੂੰ ਵੀ, ਆਪਣੇ ਮੋਟਰ ਵੀ ਆਪਣੀ ਸੱਤਰ ਪਰ ਆ ਇਹ, ਹੋਰਾਂ ਦੀਆਂ ਸਾਰਿਆਂ ਦੀ ਉਰੇ ਪੰਜਾਹ ਸੱਠ ਪਰ, ਆਪਣੀ ਸੱਤਰ ਪਰ ਆ ਇਹ।
ਹੂੰ ਹੂੰ ਉਹ ਵੀ ਗੱਲ ਦਾ ਫਰਕ
ਆਪਣੇ ਦਸ ਫੁੱਟ ਡੂੰਘੀ ਆ ਮੋਟਰ। ਟੋਟੇ ਤਾਂ ਇੱਧਰ ਹੀ ਮੰਗ ਲੂ, ਐਤਕੀ ਨਹੀਂ ਮੰਗੂਗੇ, ਅਗਲੇ ਸਾਲ ਮੰਗ ਲੈਣੇ। ਟੋਟੇ ਤਾਂ ਤਿਆਰ ਆ।
ਆ। ਤੇਰੀ ਬਹੁਤ ਪਈ ਵੀ ਆ ਜਿਹੜੀ ਗੰਨੇ ਵਾਲੀ।
ਟੋਬਰ ਬਹੁਤ ਹਰੇਕ ਨੂੰ ਹੈਗਾ, ਸਪਰੇਅ ਕਰ,
ਹਾਂ, ਹਰੇਕ ਗੰਨੇ ਨੂੰ ਪਈ ਵੀ ਹੈਗੀ, ਇਹਦਾ ਹੱਲ ਨਹੀਂ ਹੈਗਾ। ਹਾਂ, ਉਹ ਤਾਂ ਦੂਈ ਕਹਿੰਦੇ ਆ ਫਿਰ ਉਹਦੇ ਨਾਲ ਡਰੋਨ ਜੇ ਨਾਲ ਸਪਰੇਅ ਕਰਦੇ ਆ, ਉਹਦੇ ਨਾਲ ਪਾਣੀ ਉਹ ਦਸ ਲੀਟਰ ਲੱਗਦਾ ਫਿਰ।
ਚਾਹੇ ਇੰਜਣ ਕਰ, ਚਾਹੇ ਹੱਥ ਗੱਲ ਕਰ ਲਾ, ਹੋ ਜਾਂਦੀ ਹੈ।
ਹੱਥ ਨਾਲ ਤੂੰ ਕਿੱਥੇ ਕਰ ਲੂੰਗਾ ਇਹ ਚ ਯਾਰ, ਮੈਨੂੰ ਆਏ ਹੁੰਦਾ।
ਕਰਨੀ ਪੈਣੀ ਤੈਨੂੰ ਲੈਣ ਲੈਣ। ਮੈਂ ਮੇਰੇ ਕੋਲ ਹੁਣ ਮੇਰੀ ਵੀਡੀਓ ਡਿਲੀਟ ਹੋ ਗਈ, ਪਹਿਲਾਂ ਪਾਈ ਵੀ ਤੀ ਮੈਂ ਦੂਏ ਪਰ ਚੈਨਲ ਪਰ ਆਪਣੇ ਪਰ, ਮੇਰੇ ਕੋਲ ਪਹਿਲਾਂ ਵੀਡੀਓ ਤੀ, ਮੈਂ ਗੰਨੇ 'ਚ ਕਰੀ ਆ, ਮੇਰੇ ਇੰਨੀ ਪੈ ਗਈ ਤੀ ਜਾਂ ਗੰਨਾ ਛੋਟਾ ਤਾ, ਠੀਕ ਆ।
ਉਹੀ ਤਾਂ ਗੱਲ ਆ। ਹੂੰ
ਸਪਰੇਅ ਮੈਂ ਇਹੋ ਜੀ ਕਰੀ ਤੇਜ਼ ਉਹਦੇ ਪਰ, ਤਾਂ ਮਾਹੌਲ ਮੰਨਣਾ ਸਾਲਾ ਡੱਕਾ ਨਹੀਂ ਛੱਡਿਆ।
ਉਹੀ ਜ਼ਿਆਦਾ ਹੁਣ ਥੋੜੀ ਪਹਿਲਾਂ ਹੁੰਦੀ।
ਹੁਣ ਮੇਰਾ ਗੰਨਾ ਐਡਾ ਬੜਾ ਹੋ ਗਿਆ, ਹੁਣ ਵੀ ਹੈਗੀ ਟੌਪ ਉਹਨੂੰ ਥੋੜੀ ਆ, ਪਰ ਬਹੁਤ ਕੰਟਰੋਲ ਚ ਹਲੇ ਵੀ। ਮੇਰੀ ਸਲਾਹ ਬਣਦੀ ਆ ਵੀ ਦੋ ਚਾਰ ਦਿਨ ਤੱਕ ਜਦੋਂ ਬੱਤ ਆ ਗਿਆ ਮੈਂ ਤਾਂ ਸਾਰੇ ਗੰਨੇ ਨੂੰ ਸਪਰੇਅ ਮਾਰ ਦੇਣੀ ਵਿੱਚ ਵੜ ਕੇ, ਔਖੀ ਸੌਖੀ ਉਹ ਕਰੀ ਜਾਣੀ ਔਖੀ ਸੌਖੀ।
ਹੂੰ ਕਰੂੰ ਫਿਰ ਵੀ ਯਾਰ ਵਿੱਚ ਵੜ ਕੇ ਬਹੁਤ ਔਖੇ ਹੋਣਾ।
ਹੁਣ ਬਚਾਉਣਾ ਤਾਂ ਪੈਣਾ, ਕਰੀਏ ਕੀ।
ਹੁਣ ਆਏ ਤਾਂ ਹੈ ਨੀ ਵੀ ਇੰਜਣ ਵਾਲੇ ਪੰਪ ਨਾਲ ਵੱਜ ਜੂਗੀ, ਵੱਜਣੀ ਵੀ ਦੂਏ ਨਾਲੇ ਆ।
ਮੈਂ ਬੈਟਰੀ ਵਾਲੇ ਕਾ ਮਾਰੂੰਗਾ, ਬੈਟਰੀ ਵਾਲੇ ਕਾ ਮਾਰੂੰਗਾ ਕਿ ਦੂਆ ਜਗਾੜ ਬਣਾ ਦਈਏ ਉੱਚਾ ਕਰਕੇ ਨਿਊਜ਼ਲ ਦਾ,
ਜਾਂ ਹਾਂ, ਉਹ ਕੰਮ ਕਰ ਲਵੇ, ਨਿਊਜ਼ਲ ਉੱਪਰ ਲਾ, ਨਿਊਜ਼ਲ ਹੀ ਲੱਗਣੀ ਆ ਲੰਬਾ ਪਾਈਪ ਲਾ ਕੇ।
ਉਹ ਕਰ ਦਿੰਦੇ ਡੰਡਾ। ਹਾਂ, ਆਪਣੇ ਮੋਢਿਆਂ ਪਰ ਕਿਸੇ ਸਿਸਟਮ ਕਾ ਬਣਾ ਦੇ ਬਈ ਐਨ ਤੇਰੇ ਮੋਢਿਆਂ ਪਰ ਪਵੇ,
ਹਾਂ, ਮੋਢਿਆਂ ਪਰ ਵੀ ਕਿਆ ਲੋੜ ਆ, ਉਹੀ ਪਾਈਪ ਨੂੰ ਜਿਕਣਾ ਇਹ ਦੂਆ ਲਾ ਦੇ ਸਾਲਾ।
ਉਹ ਹੱਥ 'ਚ ਫੜਨਾ ਤੈਨੂੰ ਔਖਾ ਰਹਿਣਾ, ਜੇ ਤੇਰੇ ਮੋਢੇ ਪਰ ਹੋਊਗਾ ਨਾ ਤੂੰ ਥੱਕੂਗਾ ਨਹੀਂ, ਬੰਦਾ ਥੱਕਦਾ ਨਹੀਂ।
ਆ ਉਹ ਵੀ ਹੈ, ਉਹ ਸਿਸਟਮ ਠੀਕ ਆ, ਉਹੀ ਬਣਾ ਲਵੇ ਪੈਕ ਜੀ ਢੂਈ ਚ ਪਾਸ ਹੋ ਜਾਵੇ ਜਿਹੜਾ।
ਹਾਂ ਹਾਂ ਬਸ ਐਨ ਵਧੀਆ, ਐ ਮੂਰੇ ਕੱਸਦਾ ਕਰਦੇ ਛਾਤੀ ਪਰ, ਐ ਫੜ ਲਾ ਹੱਥ ਗੱਲ।
ਵੈਸੇ ਇਹਦਾ ਕਹਿੰਦੇ ਹੱਲ ਕੋਈ ਨਹੀਂ ਜੇ ਸਪਰੇਅ ਇਹਦਾ, ਤੂੰ ਫਿਰ ਵੀ ਕਿੰਨੀ ਕੁ ਮਾਰ ਲੂੰਗਾ ਪੱਤਿਆਂ ਫਿਰ, ਕਿੰਨੀ ਕੁ ਸਪਰੇਅ ਵੱਜ ਜੂਗੀ, ਪਾਣੀ ਵੱਧ ਲੱਗੂਗਾ ਫਿਰ।
ਕਿਹਦਾ ਨਹੀਂ ਹੈਗਾ ਸਪਰੇ ਦਾ? ਮੈਂ ਦੇਖਿਆ, ਮੈਂ ਪਾਣੀ ਤਾਂ ਵੱਧ ਲੱਗਿਆ, ਪਰ ਮੈਂ ਇੱਕ ਦੇਖਿਆ ਮੇਰੇ ਕੰਟਰੋਲ ਹੋ ਗਿਆ ਤਾਂ ਮੈਂ ਕਰਤਾ ਤਾਂ ਇਹਨੂੰ ਬਹੁਤ,
ਆਹ ਐ ਤਾਂ ਪਊਗਾ ਫਰਕ ਤਾਂ ਫਿਰ ਵੀ,
ਪਰ ਸਪਰੇਹਾਂ ਬਹੁਤ ਐਂ ਤਾਂ ਫੈਰਾਡਾਊਨ ਗੇਰ ਸਕਦੇ ਆਪਾਂ, ਪਰ ਤੇਜ਼ ਬਹੁਤ ਆ ਫੈਰਾਡਾਊਨ।
ਉਹ ਬੰਦਾ ਵੀ ਨਾ ਭੜਕਾ ਦੇਵੇ ਹੁਣ।
ਉਹੀ ਤਾਂ ਪੰਗਾ ਪੈਂਦਾ ਫੈਰਾਡਾਊਨ ਦਾ। ਹੁਣ ਫੈਰਾਡਾਊਨ ਕਹਿੰਦੇ ਆ ਗੇਰੋ ਇਹ ਤੇ ਵੀ ਪੜਦਾ ਇਹਨੂੰ, ਪੜਦਾ ਅਗਲੇ ਕੀੜਾ ਮਾਰ ਦੇਣਾ ਉਹਨੇ, ਸੱਪ ਸਪੋਲੀਆ ਕੁਛ ਨਹੀਂ ਛੱਡਣਾ ਫੈਰਾਡਾਊਨ ਨੇ, ਸੱਪ ਸੁੱਪ ਸਭ ਮਾਰ ਦੇਣਾ ਉਹਨੇ, ਡੱਡੂ ਸੱਪ ਜਿਹੜੇ ਵਿੱਚ ਹੋਏ।
ਹੂੰ
ਪਰ ਤੇਜ਼ ਬਹੁਤ ਆ ਉਹ।
ਮੀਂਹ ਪੈ ਜਵੇ ਮੇਰੇ ਹਿਸਾਬ ਨਾਲ।
ਮੀਂਹ ਪੈ ਯਾਰ, ਮੀਂਹ ਦਾ ਤਾਂ ਫਰਕ ਹੈਗਾ ਹੀ, ਜੇ ਮੀਂਹ ਪਾਊਗਾ ਸੁੰਡੀ ਕੁਛ ਤਾਂ ਦਬੂੰਗੀ, ਉਹ ਝੜੂੰਗੀ ਕੁਛ, ਮਰੂੰਗੀ ਮੀਂਹ ਗੱਲ ਆ ਕਰੇ ਕਿਆ ਹੁਣ।
ਐਤਕੀ ਤਾਂ ਹਾੜੇ ਕਢਾਤੇ ਬਾਈ, ਪੱਕੀ ਗੱਲ ਆ। ਨਹੀਂ ਇੰਨਾ ਆਪਣੇ ਮੀਂਹ ਫਿਰ ਹੁਸ਼ਿਆਰਪੁਰ ਕੰਨੀ ਆਇਆ ਪਤਾ, ਕਹਿੰਦੇ ਮੀਂਹ ਪਿਆ ਸਾਡੇ ਬਹੁਤ।
ਅੱਜ ਬਾਈ ਨੇ ਕਮੈਂਟ ਕਰਿਆ, ਕਹਿੰਦਾ ਨਵਾਂ ਸ਼ਹਿਰ ਸਮਰਾਲਾ ਕਿੰਨੀ ਕੁ ਦੂਰ ਆ?
ਹੂੰ ਸਮਰਾਲਾ ਛੱਡ, ਭੋਜੇ ਮਾਜਰੇ ਪਿਆ ਪਤਾ ਅੱਜ ਸਵੇਰੋਂ ਜਾਂ ਮੈਂ ਇੱਧਰ ਨੂੰ ਗਿਆ, ਸਮਰਾਲਾ ਦਾ ਫੇਰ ਦੂਰ ਆ।
ਕਹਿੰਦਾ ਬਾਈ ਚਾਰ ਦਿਨ ਹੋ ਗਏ ਸਾਡੇ ਰੋਜ਼ ਪੈਂਦਾ। ਫੇਰ ਮੈਂ ਮੋਟਰ ਚਲਾਈ ਵੀ ਤੀ ਉਰੇ ਸਵੇਰੇ।
ਤੇ ਚਮਕੌਰ ਸਾਹਿਬ ਮੀਂਹ ਪਿਆ, ਮੈਨੂੰ ਦੱਸਦਾ ਤਾਂ ਮਾਸੀ ਦਾ ਮੁੰਡਾ ਉਹ ਕਹਿੰਦਾ ਪੂਰਾ ਮੀਂਹ ਪਿਆ ਸੀ।
ਹੂੰ ਕਿਆ ਕਰੀਏ
ਆਪਣੇ ਲੋਕਾਂ ਨੇ ਕੋਈ ਪਾਪ ਪੂਪ ਕਰਤਾ ਤਗੜਾ।
ਅਸਲ ਵਿੱਚ ਨਾ ਚੌਲੇ ਇਹਨਾਂ ਨੇ ਉਧਰ ਪਾਉਣ ਦੇ ਨਹੀਂ ਹਟਾਉਣ ਦੇ ਕਰੇ ਆ,
ਹਾਂ, ਨਹੀਂ ਪੱਕੀ ਗੱਲ ਆ, ਇੰਨੇ ਕ ਇਲਾਕੇ 'ਚ ਨਹੀਂ ਪੈਂਦਾ, ਬਸ ਸਿੱਧੇ ਜਿਹੇ 'ਚ
ਜਿਹੜੇ ਪਹਿਲਾਂ ਕਰੇ ਆ ਉਦੋਂ ਚੌਲੇ।
ਰੋਪੜ ਵੀ ਪੈ ਲੈਂਦਾ ਸਾਲਾ।
ਹਾਂ, ਚੌਲ ਵੀ ਹਟਾਉਣ ਦੇ ਕਰੇ ਆ, ਪਾਉਣ ਦੇ ਨਹੀਂ ਕਰੇ ਹੈਗੇ।
ਰੱਬ ਰੰਗ ਦਿਖਾਉਂਦਾ ਆਪਣੇ, ਸਿੱਧੀ ਜਿਹੀ ਗੱਲ ਆ।
ਯੈਸ। ਇੱਕ ਹੋਰ ਦੇਖ, ਪਾਣੀ ਲਾਇਆ ਸ਼ਾਮ ਨੂੰ ਹੈ ਨਹੀਂ।
ਹਾਂ, ਪੱਕੀ ਗੱਲ ਇੰਨੀ ਛੇਤੀ ਖੇਤ ਪਾਣੀ ਪੀਂਦਾ ਨਹੀਂ ਆਪਣਾ, ਆਮ ਵੀ ਨਹੀਂ ਪੀਂਦਾ ਉਹ।
ਹਾਂ, ਇੰਨਾ ਸੁੱਕਾ ਖੇਤ ਆ, ਸਵੇਰੇ ਪਾਣੀ ਛੱਡਿਆ ਗੰਨੇ ਨੂੰ ਉਹਨੂੰ।
ਯਾਰ ਤੂੰ ਹਿਸਾਬ ਲਾ ਲਾ ਹੁਣ ਆ ਕੇ ਦੇਖ ਲੈ, ਹੇਠਾਂ ਸੁੱਕੇ ਦਿਖਦੇ ਆ ਥੱਲੇ ਪੱਤੀ ਨਹੀਂ, ਪੱਤੀ ਵਾਲੀ ਆਹ ਮੌਸਮ 'ਚ ਕਿੱਥੇ ਦਿਖਦੀ ਆ।
ਹਾਂ ਹਾਂ, ਪੱਤੀ ਬਣਨੀ ਸ਼ੁਰੂ ਹੋ ਗਈ, ਥੱਲੇ ਸੁੱਕਦੇ ਯਾਰ, ਗੰਨੇ ਵੀ ਗਰੋਥ ਨਹੀਂ ਕਰ ਰਹੇ।
ਹਾਂ, ਗਰੋਥ ਕੇ ਕਰਨੀ ਕਰਨੇ ਸਵਾ।
ਇਹੀ ਹਿਸਾਬ ਕਹਾਂ ਗੋਭ ਦੀ ਸੁੰਡੀ ਵੀ ਜ਼ਿਆਦਾ ਪੈਣੀ ਆ ਜਾਂ ਗਰਮੈਸ਼ ਆ।
ਹੂੰ
ਰਾਤ ਉਹਨਾਂ ਨੇ ਕਿਆ ਕਰਿਆ ਲਾਈਟ ਦਾ ਦੇਖ ਲੈ।
ਉਹ ਮੈਂ ਜਦ ਲਾਈਟ ਭੱਜੀ ਆ ਤੇਰੀ ਸਾਜਰੇ ਭੱਜ ਗਈ ਪਹਿਲਾਂ, ਮੇਰਾ ਏਸੀ ਚੱਲੀ ਗਿਆ, ਉਹ ਦੂਆ ਫਿਊਜ਼ ਉੜ ਗਿਆ, ਦੂਈ ਪਰਲੀ ਲਾਈਟ ਉਹ ਟੀਵੀ ਬੰਦ ਹੋ ਗਿਆ।
ਹਾਂ ਹਾਂ ਹਾਂ, ਹੈ ਉਹਨੇ ਕਿਆ ਕਰਿਆ ਫਿਊਜ਼ ਲਾ, ਮੈਨੂੰ ਫੋਨ ਆਇਆ ਕਹਿੰਦੇ ਲਾਈਟ ਹੈਗੀ ਆ। ਮੈਂ ਕਿਹਾ ਸਾਡੇ ਕਿ ਨਹੀਂ ਤਾਂ ਹੈਗੀ ਆ। ਗੱਗਾ ਕਹਿੰਦਾ ਕਹਿੰਦਾ ਅੱਛਾ ਚਲੋ ਆਏ, ਆ ਕੇ ਲਾਈਟ ਲੂਟ ਸਵਾਨ ਲੱਗੇ, ਹੁਣ ਸਾਰਾ ਪਟਾਕਾ ਪੈ ਗਿਆ ਉੱਥੇ।
ਹਾਂ, ਤੇ ਕੋੜਾ ਕੱਟ ਕੇ ਪਹਿਲੀ ਵਾਰ ਲੱਗਿਆ ਨਹੀਂ।
ਹਾਂ, ਹਾਏ ਘੋੜਾ ਕੱਟ ਕੇ, ਘੋੜਾ ਕੱਟ ਕੇ ਮੈਨੂੰ ਫੋਨ ਕਰਕੇ ਕਹਿੰਦੇ ਅੱਛਾ ਲਾਈਟ ਭੱਜ ਗਈ।
ਹਾਂ,
ਮੈਂ ਕਿਹਾ ਹਾਂ ਭੱਜ ਗਈ। ਕਹਿੰਦੇ ਫਿਰ ਐਂ ਕਰੋ ਬਾਹਰ ਨਿਕਲ ਕੇ ਬਹਿ ਜਾ, ਸਾਰੀ ਰਾਤ ਨਹੀਂ ਆਉਣੀ ਕਹਿੰਦੇ। ਮੈਂ ਕਿਹਾ ਲੈ ਸਾਲੇ ਕਿਆ ਕਰਿਆ, ਕਹਿੰਦੇ ਘੋੜੇ ਕੋਲ ਅੱਗ ਨਿਕਲ ਗਈ ਉੱਥੇ।
ਆਹੋ
ਮੈਂ ਕਿਆ ਕਰਿਆ, ਮੈਂ ਭਾਈ ਠੀਕ ਹੈ ਚੱਲ ਪਿਆ ਰਹੇ, ਮੈਂ ਚੱਲ ਇਹਨੇ ਠੰਡਾ ਹੈ ਕਮਰਾ, ਘੰਟਾ ਦੋ ਘੰਟੇ, ਇਹਨੇ ਨੂੰ ਪਤਾ ਨਹੀਂ ਕੌਣ ਆਇਆ, ਉਹਨਾਂ ਘੋੜਾ ਲਾ ਗਿਆ।
ਆਹੋ, ਨਹੀਂ ਫਿਰ ਦੋਹੇ ਚੱਲ ਪਈਆਂ, ਕੋਈ ਲਾ ਫਿਊਜ਼ ਲਾ ਕੇ ਗਿਆ ਫਿਰ।
ਹਾਂ ਫੇਰ ਚੱਲ ਪਈ ਲਾਈਨ। ਹੂੰ
ਉਹ ਮੈਂ ਵੀ ਜਦੋਂ ਦਸ ਵਜੇ ਬਾਹਰ ਨਿਕਲਿਆ, ਮੈਂ ਲੈ ਵੀ ਅੱਜ ਤਾਂ ਔਖਾ ਹੋ ਗਿਆ ਕੰਮ।
ਮੈਂ ਮੈਨੂੰ ਉਹਨਾਂ ਦਾ ਫੋਨ ਕਰਿਆ, ਕਹਿੰਦੇ ਤੂੰ ਵੇਖਣਾ ਪੈ ਜਾਊਗਾ, ਕਹਿੰਦੇ ਤੂੰ ਵੀ ਬਾਹਰ ਨਿਕਲ।
ਹਾਂ,
ਮੈਂ ਲੈ ਸਾਇਆ
ਉਹ ਮੈਂ ਵੀ ਉਹੀ ਦੇਖਦਾ, ਮੈਂ ਏਸੀ ਚੱਲਦਾ ਕੱਟਦਾ ਕਿਸੇ ਨੇ ਕੰਮ। ਹੋਰ ਬਾਜੀ ਇੱਕ ਕੀਤੀ
ਪਾ ਦੇ ਪਾ ਦੇ, ਇਹ ਜਿਹਾ ਗੱਗੇ ਆਈ ਆ। ਮੈਂ ਕੋਈ ਨਹੀਂ ਭਾਈ ਤੁਹਾਡਾ ਦੌਰ ਚੱਲਦਾ
ਉਹ ਸਾਲੇ ਆਪਣੇ ਮੈਨੂੰ ਲੱਗਦਾ ਲੋਡ ਜ਼ਿਆਦਾ ਪੈਣ ਲੱਗ ਗਿਆ ਹਨਾ।
ਯਾਰ। ਅਸਲ 'ਚ ਲੋਡ ਸਹੀ ਨਹੀਂ ਵੰਡਿਆ ਵਾ, ਜਿਹੜਾ ਇੱਕ ਗੱਗਿਆਂ ਵਾਲਾ ਫੇਸ ਆ ਨਾ ਉਹਦੇ 'ਤੇ ਲੋਡ ਬਹੁਤ, ਉਹੀ ਗੱਲਾਂ ਉੱਡਦਾ।
ਉਹੀ ਪਿਆ ਪਰ ਹੈ ਦੂਆ ਤਾਂ ਇਹ ਨਹੀਂ, ਉਦਣ ਆਪਣਾ ਦੂਆ ਉੜਿਆ ਤਾਂ।
ਹਾਂ ਨਾ ਉਹੀ ਉੱਡਦਾ, ਉਧਰ ਦੂਆ ਤਾਂ ਆਪਣਾ ਕੱਲਾ, ਅੱਜ ਇਹ ਗੱਗੇ ਵਾਲਾ ਬਹੁਤਾ ਉੱਡਦਾ ਉਹ।
ਹੂੰ
ਉਹ ਪਤੰਦਰ ਸਾਰੀ ਕੱਟ ਗਏ ਕੱਲ, ਪਤਾ ਨਹੀਂ ਕਿਆ ਹੋਇਆ ਕਿਆ ਨਹੀਂ। ਮੈਂ ਚਲੋ ਭਾਈ।
ਬਾਈ ਬਿਜਲੀ ਵਾਲੇ ਵੀ ਕਿਆ ਕਰਨਾ, ਆਪਾਂ ਕਹੀ ਤਾਂ ਜਾਂਦੇ ਆ।
ਹੂੰ
ਲੋਡ ਐਤਕੀ ਬਹੁਤ ਪਿਆ ਬਿਜਲੀ ਪਰ ਵੀ,
ਬਹੁਤ ਜ਼ਿਆਦਾ ਹਲੇ ਵੀ ਬਹੁਤ ਲੋਡ ਆ ਮੋਟਰਾਂ ਪਰ ਵੀ।
ਮੋਟਰਾਂ ਨਹੀਂ ਕਿੱਥੇ ਚੱਲਦੇ ਹੁੰਦੇ ਮੌਸਮ ਗੱਲ।
ਹਾਂ ਉਹ ਤੈਨੂੰ ਕਹਿੰਦੇ ਅਦੇਲਾ ਪਾਣੀ ਹੁਣ ਪਾ ਕੇ ਗਿਆ ਤਾਂ ਪੀਪੀ ਖਤਮ।
ਨਿੰਮ ਵੀ ਕਿਆ ਹੀ ਤੀ ਮਰਾਉਗੀ
ਅਠਾਸੀ ਗੰਨਾ ਦੇਖ ਲੈ ਇਹਨੂੰ, ਨਾ ਸਾਲੇ ਨੂੰ ਕੋਈ ਬਿਮਾਰੀ ਆ ਨਾ ਕੋਈ ਠਮਾਰੀ ਆ।
ਬਾਈ ਇਹਨੂੰ ਥੋੜਾ ਜਿਹਾ ਉਹਦਾ ਕਹਿਣਾ ਸੁਧਾਰ ਕਰਕੇ ਇਹਨੂੰ ਮੋਟਾ ਕਰ ਦੋਗੇ।
ਮੋਟਾ ਛਿੱਦਾ ਬੀਜੋ
ਨਹੀਂ ਫਿਰ ਵੀ ਮੋਟਾ ਉਨਾ ਤਾਂ ਨਹੀਂ ਹੁੰਦਾ ਇਹ, ਅਠਾਰਾਂ ਮੰਗਣਾ ਤਾਂ ਨਹੀਂ ਹੋਣਾ ਇਹਨੇ,
ਹੋ ਜਾਂਦਾ ਬੇਟੂ, ਅਠਾਰਾਂ ਵਾਂਗੂ ਨਹੀਂ ਹੋਣਾ, ਫਿਰ ਵੀ ਸੋਹਣਾ ਮੋਟਾ ਹੋ ਜਾਂਦਾ। ਜੇ ਇਹਨੂੰ
ਜਾਣੀ ਕਿ ਇਹ ਚ ਸੁਧਾਰ ਤਾਂ ਹੋ ਸਕਦਾ।
ਸੁਧਾਰ ਤਾਂ ਆਹੀ ਹੈ ਵੀ ਇਹਨੂੰ ਸਿੱਧਾ ਬੀਜੋ ਬਸ।
ਹੂੰ ਨਹੀਂ ਉਹ ਬੀਜ ਚ ਸੁਧਾਰ ਕਰਦਾ ਜਿਕਣਾ।
ਜਿਕਣਾ ਨਾ ਇਹਨੂੰ ਦੂਆ ਬੀਜਦੇ ਹੁੰਦੇ ਚਾਰ ਫੁੱਟ ਵਾਲਾ ਇੱਕ ਲਾਈਨ, ਉਹ ਬੀਜੀ ਦੀ ਫਿਰ ਦੇਖੀ ਯਾਰ ਆਹੀ ਹੈ, ਦੂਏ ਨਾਲੋਂ ਪੰਜਾਹ ਕੁਆਂਟਲ ਘੱਟ ਨਿਕਲਿਆ ਉਹ।
ਹੂੰ ਹਾਂ, ਇਹੀ ਆ।
ਠੀਕ ਆ, ਪਰ ਬਿਮਾਰੀ ਤਾਂ ਨਹੀਂ ਕੋਈ।
ਇਹੀ ਬੀਜਣਾ ਪੈ ਸਕਦਾ, ਕੋਈ ਬੜੀ ਗੱਲ ਨਹੀਂ।
ਇਹ ਜੇ ਸਾਲੀ ਲਵੇ ਤਵੇ ਨਹੀਂ ਬਿਮਾਰੀ ਲੱਗਦੀ ਕੋਈ ਵੀ।
ਲਵੇ ਸਭ ਕਿਆ ਊਂ ਆਪ ਬੰਦਾ ਲਵੇ ਨਹੀਂ ਲੱਗਦੇ ਇਹਦਾ।
ਆ ਇਹ ਜੀ ਢੀਠ ਵੈਰਾਈਟੀ ਆ ਇਹ।
ਇਹ ਜੀ ਕੁਝ ਨਾ ਪਾ, ਇਹਨੇ ਆਪੇ ਹੋਈ ਜਾਣਾ।
ਕੁਛ ਵੀ ਨਹੀਂ ਆ, ਦੇ ਲੈ ਸੁੱਕੇ 'ਚ ਖੜਾ ਤਾਂ ਪਾਣੀ ਵੀ ਨਹੀਂ ਲਾਇਆ ਇਹਨੂੰ,
ਨਹੀਂ ਹੋ ਗਿਆ।
ਉੱਕਣਾ ਹੀ ਹੋ ਗਿਆ। ਦੇਖ ਲੈ, ਇਹ ਬਹੁਤ ਢੀਠ ਹੈ ਤਾਂ ਆਹੀ ਚੱਕਰ ਆ। ਖੰਬੀਆਂ ਤਾਂ ਮੁੱਕ ਗਈਆਂ, ਹੁਣ ਚੱਲੀਏ ਫਿਰ ਹੁਣ।
ਹੋਰ ਚੱਲ ਦੇਖਦੇ ਆ ਇੱਧਰ ਕਿਧਰੇ ਦੱਲੀ ਨਹੀਂ ਕੱਖ ਕੱਢਦੇ ਆ।
ਦੱਲੀ ਕੱਖ ਕੱਢਦਾ, ਦੱਲੀ ਗੁੱਸੇ ਹੋਇਆ, ਦੱਲੀ ਗੁੱਸੇ ਹੋਇਆ ਵੈਰ।
ਕੱਖ ਐਤਕੀ ਊਂ ਇੰਨਾ ਫਿਰ ਵੀ ਹੋਇਆ ਤਾਂ ਨਹੀਂ ਹੈ। ਕਾਹਦੇ?
ਕੱਲ ਲੜ ਪਿਆ, ਕਹਿੰਦਾ ਤੈਂ ਮੈਨੂੰ ਜਨਮ ਦਿਨ ਵੀ ਪਾਰਟੀ ਵੀ ਨਹੀਂ ਬੁਲਾਇਆ।
ਲੈ ਫਿਰ ਇਹ ਤੇਰੀ ਗਲਤੀ ਆ।
ਸੁਣ ਤਾਂ ਲੈ, ਮੈਂ ਫੋਨ ਕਰਿਆ ਉਹਨੂੰ, ਭੋਲੂ ਨੂੰ ਵੀ ਕਰਿਆ, ਮੈਂ ਭੋਲੂ ਆ ਜੀ।
ਹਾਂ ਹਾਂ
ਭੋਲੂ ਤਾਂ ਆਇਆ ਹੀ ਨਹੀਂ, ਕਹਿੰਦਾ ਮੈਂ ਟਾਈਮ ਭੁੱਲ ਗਿਆ, ਇਹ ਹੋ ਗਿਆ, ਉਹ ਹੋ ਗਿਆ।
ਹੂੰ
ਠੀਕ ਆ, ਮੈਂ ਕਿਹਾ ਲਾਈਵ ਹੋਣਾ। ਦੱਲੀ ਨੂੰ ਫੋਨ ਕਰਿਆ ਸਪੈਸ਼ਲ ਲਾਈਵ ਹੋਣ ਤੇ ਪਹਿਲਾਂ, ਮੈਂ ਕਿਹਾ ਦੱਲੀ ਆ ਜਾ, ਲਾਈਵ ਹੋਣਾ ਏ ਵੀ।
ਹੂੰ
ਨਾਲੇ ਇੱਥੇ ਬੈਠਾ ਦਾ ਸੁਣਦਾ ਦਾ ਸਪੀਕਰ ਮਾਤਾ ਦੇ, ਪਤਾ ਨਹੀਂ ਕਿਹਾ ਸੁਣਿਆ ਕਿ ਨਹੀਂ।
ਅੱਛਾ।
ਨਾਲੇ ਮੈਂ ਕਿਹਾ, ਮੈਂ ਕਿਹਾ ਆ ਜਾ ਪਾਰਟੀ ਆ ਵੀ ਲਾਈਵ ਹੋਣਾ। ਕਹਿੰਦਾ ਤੈਂ ਮੈਨੂੰ ਕਿਹਾ ਲਾਈਵ ਹੋਣਾ, ਪਾਰਟੀ ਨਹੀਂ ਹੈਗੀ। ਕਹਿੰਦਾ ਤੈਂ ਮੈਨੂੰ ਐਂ ਕਿਹਾ, ਹੁਣ ਜਿੱਥੇ ਮਿਲਦਾ ਸਾਲਾ ਐਂ ਉਂਗਲੀ ਕਰਕੇ ਲੰਘ ਜਾਂਦਾ।
ਪੂਰੀ ਗੱਲ ਤਾਂ ਦ- ਅਗਲੇ ਨਹੀਂ ਸਮਝ ਆਈ ਤੈਨੂੰ, ਦੁਬਾਰਾ ਮੈਸੇਜ ਆਪ ਲੈ ਕੇ ਜਾਣਾ ਚਾਹੀਦਾ ਸਪੈਸ਼ਲ ਬੰਦਾ ਉਹ।
ਹੁਣ ਲੱਭਦਾ ਉਹਨੂੰ ਕਿੱਥੇ ਆ, ਕਹਿੰਦਾ ਚੱਲੀਆਂ ਕੱਖ, ਕਹਿੰਦਾ ਚੱਲੀਆਂ ਕੱਖ ਕੱਢਦਾ ਏ।
ਐਤਕੀ ਪੰਚ ਖੜਾਉਣਾ ਤੇਰੇ ਨਾਲ।
ਮੈਂ ਕਿਹਾ ਚੱਲ ਕੋਈ ਨਹੀਂ, ਫੜ ਕੇ ਲਿਆਉਂਦਾ ਦੱਲੀ ਨੂੰ ਔਖਾ ਸੌਖਾ।
ਕੱਖ ਫਿਰ ਵੀ ਇੰਨਾ ਹੈ ਨਹੀਂ ਹੈ ਨਾ।
ਨਾ ਐਤਕੀ ਕੱਖ ਨਹੀਂ ਹੈਗਾ ਆਪਣੇ। ਚੱਲ ਲਓ ਜੀ, ਭੋਲੂ ਬਾਈ ਪਹੁੰਚ ਗਿਆ ਮੋਟਰ ਪਰ।
ਸਤਿ ਸ਼੍ਰੀ ਅਕਾਲ ਜੀ।
ਹੂੰ, ਕਿੱਦਾਂ?
ਠੀਕ ਹੈ ਨਾ?
ਠੀਕ ਵੀ ਆ ਮਿੱਠੂ ਇਹ?
ਓਕੇ।
ਹਾਂ ਹੂੰ ਅੱਛਾ, ਅੱਜ ਬੰਦੇ ਨੇ ਸਾਡੇ ਨੇ ਖੁੱਲੀ ਢਾਤੀ
ਹਾਂ ਹਾਂ। ਕਿਹੜੇ ਨੇ?
ਮੁੰਡੇ ਨੇ, ਕਲੱਚ ਨਹੀਂ ਰੁਕਿਆ ਹੈਗਾ ਉੱਤੇ ਕਲੱਚ।
ਕਿੱਕਣਾ ਹੈ? ਅੱਛਾ, ਟਰੈਕਟਰ ਦਾ।
ਹੂੰ, ਪਿੱਛੇ ਦੇਖਣ ਲੱਗ ਗਿਆ ਇਹ।
ਹਾਂ,
ਉਹ ਕਲੱਚ ਵੱਜਿਆ ਜਾ ਕੇ ਸਿੱਧਾ ਉੱਤੇ ਗਿਆ।
ਬੜੀ ਖੁੱਲੀ ਆ ਜਿਹੜੀ ਉਰਲੇ ਪਾਸੇ ਆ।
ਛੋਟੀ ਛੋਟੀ ਉਰਲੇ ਪਾਸੇ ਥੋੜੀ ਜੀ ਲੱਗੀ ਜਦੇ ਗਿਰ ਗਈ ਉਹ।
ਚੱਲ ਐ ਨਿਆਣਾ ਟ੍ਰੇਨਡ ਹੁੰਦਾ ਮਾੜਾ ਮੋਟਾ ਵੱਜ ਹੁੱਜ ਕੇ, ਮੈਨੂੰ ਐ ਦੱਸ ਫੇਰ।
ਉਹੀ ਆਦੇ ਤੇ ਕਹਿੰਦਾ ਮੈਂ ਡਰਾਈਵਰ ਬਣ ਗਿਆ ਆਪਾਂ, ਕੋਈ ਨਹੀਂ, ਕਹਿੰਦਾ ਵੱਜਦੇ ਹੀ ਹੁੰਦੇ ਆ।
ਉਹ ਡਰਾਈਵਰ ਫਿਰ ਤੈਨੂੰ ਪਤਾ ਹੀ ਹੈ,
ਗਾਂ ਨੂੰ ਦਰਵਾਜ਼ਾ ਢਾਉਂਗਾ।
ਮੈਂ ਸ਼ੁਕਰ ਕਰ ਤੂੰ ਇੱਧਰ ਵੱਜੇ, ਜੇ ਪਰਲੇ ਪਾਸੇ ਵੱਜਦਾ ਤਾਂ ਭੋਲੂ ਦੀ ਤੂੜੀ ਜੀ ਨਿਕਲ ਕੇ ਕੱਢਦਾ ਤਾ।
ਹੋ ਜਾਂਦਾ ਪਹਿਲੀ ਵਾਰੀ ਵਾਰ ਜਿਹਨੇ ਪਹਿਲੀ ਵਾਰੀ ਚਲਾਉਣਾ ਹੋ ਜਾਂਦਾ ਐ ਤਾਂ।
ਅੱਗੇ ਵੀ ਚਲਾਉਂਦਾ ਐ ਤਾਂ, ਚੱਲ ਹੁਣ ਨਵਾਂ ਨਵਾਂ ਡਰਾਈਵਰ ਤਾਂ।
ਅੱਗੇ ਜੀਟਰ ਹੁੰਦਾ ਤਾ ਸਾਡੇ ਕੋਲ ਬਹੁਤ, ਜਦ ਮੈਂ ਲੱਗਿਆ ਚਲਾਉਣ, ਮੈਂ ਪਹਿਲਾਂ ਡਰ ਜਿਹਾ ਲੱਗਿਆ, ਮੈਂ ਕਿਹਾ ਚੱਲ ਕਿਆ ਗੱਲ ਹੈ, ਤੇ ਚਲਾਉਣ ਲੱਗਿਆ, ਮੈਂ ਕਿਹਾ ਚੱਲ ਬ੍ਰੇਕ ਹੈਗੇ।
ਆਹੋ
ਉਹ ਜਿਹੜਾ ਚਿੱਟੇ ਰੰਗ ਦਾ ਜੀਟਰ ਆਉਂਦਾ, ਉਹਦੇ ਥੱਲੇ ਨਾ ਦੋ ਬ੍ਰੇਕਾਂ ਜਿਹੀਆਂ ਹੁੰਦੀਆਂ, ਜਿਹੜੇ ਲਾਲ ਆਉਂਦੇ ਤੇ ਉਹ ਐਂ ਗੱਭੇ ਡੰਡੀ ਜੀ ਤੇ ਐਂ ਮੋੜ ਕੇ ਦੱਬਣਾ ਪੈਂਦਾ ਤਾ ਇੱਕ ਤੀ ਉਹਨੂੰ।
ਹਾਂ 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 ਹਾਂ
ਉਹ ਜਿਹੜਾ ਚਿੱਟਾ ਦਾ ਉਹਦੇ ਦੋ ਤੇ ਇੱਕ ਵਿੱਚ ਸਾਲੀ ਬ੍ਰੇਕ ਲੱਗਦੀ ਨਹੀਂ ਤੇ ਇੱਕ ਵੀ ਲੱਗਦੀ ਤੀ।
ਹਾਂ
ਚੱਲ ਮੈਂ ਨਠਾਇਆ ਮਾੜਾ ਜਿਹਾ, ਨਠਾ ਕੇ ਮੈਂ ਕਿਹਾ ਚੱਲ ਬ੍ਰੇਕ ਮਾਰਨੀ। ਉਹ ਸਾਲੀ ਜਿਹੜੀ ਲੱਗਦੀ ਤੀ ਉਹ ਦੱਬ ਨਹੀਂ ਹੋਈ, ਜਿਹੜੀ ਨਹੀਂ ਲੱਗਦੀ ਤੀ ਉਹ ਦੱਬ ਹੋਊਗੀ। ਉਹ ਸਾਲਾ ਕੰਧ ਤੋੜ ਕੇ ਪਾਰ ਲੰਘ ਗਿਆ। ਪਾਪਾ ਜੀ ਡਿਊਟੀ ਜਾਂਦੇ ਤੇ ਉਹਨਾਂ ਦੇ ਆਉਂਦੇ ਆਉਂਦੇ ਤੇ ਸ਼ਾਮ ਦੇ ਪਹਿਲਾਂ ਪਹਿਲਾਂ ਬਣਾਈ ਫਿਰ।
ਗਾਲਾਂ ਮਹਾ ਮਿਲਦੀਆਂ ਸ਼ਾਮ ਨੂੰ।
ਇੱਕ ਹੋਰ ਵਾ ਪੰਗਾ ਤਾਂ ਉਹਦਾ ਗੇਅਰ ਬਹੁਤ ਛੇਤੀ ਫਸਦਾ ਤਾ, ਪਤਾ ਨਹੀਂ ਕਿਆ ਕਰਨਾ ਮਿੱਟੂ।
ਗਏ ਹਾਂ ਗਏ ਬਹੁਤ ਵਾਰ
ਦੇਖੋ ਦੂਆ ਤੀਆ ਜਦੇ ਫਸ ਜਾਣਾ ਸਾਡੇ ਕੋਲ।
ਇੱਕ ਵਾਰ ਇਹਦੀ ਵੀ ਤਾਂ ਢਾਤੀ ਤੀ, ਕਾਲੇ ਰੰਗ ਦੀ ਕੰਧ ਕਿਹਨੇ ਢਾਈ ਤੀ? ਫੋੜ ਨਾਲ ਢਾਈ ਤੀ ਕਿਸੇ ਨੇ, ਪਤਾ ਨਹੀਂ ਜੱਸ ਨੇ, ਪਤਾ ਨਹੀਂ ਕਿਹਨੇ।
ਕਾਲੇ ਰੰਗ ਦੀ। ਨਾ ਨਾ, ਜਗਦੀਪ ਰਾਂ ਦੇ ਸਕਾਊਟ ਟਰੈਕਟਰ ਦਾ ਉਹਨਾਂ ਨੇ ਚਾਬੀ ਵਿੱਚ ਛੱਡਤੀ, ਉਹ ਗੇਅਰ ਵਿੱਚ ਤਾਂ ਲੋ ਗੇਅਰ ਵਿੱਚ ਸਟਾਰਟ ਕਰਤਾ। ਉਹ ਗਾਹਾਂ ਉਹਨਾਂ ਦਾ ਜਿਹੜਾ ਮਕਾਨ ਤਾਂ ਪੁਰਾਣਾ, ਉਹਦੇ ਨਾਲ ਲੱਗ ਗਿਆ। ਜਗਦੀਪ ਨੇ ਸਟਾਰਟ ਕਰਤਾ ਤਾ ਜਾਂ ਛੋਟਾ ਜਿਹਾ ਤਾ ਸਕਾਊਟ ਟਰੈਕਟਰ। ਉਹ ਬਸ ਸਲਿੱਪ ਕੱਢੀ ਗਿਆ ਉਹਦਾ, ਕੁਦਰਤੀ ਕੋਈ ਪਤਾ ਨਹੀਂ ਛੱਤਰ ਆ ਗਿਆ ਤੇ ਕੌਣ ਆ ਗਿਆ, ਕਲੱਚ ਦੱਬਿਆ ਤੇ ਟੋਏ ਪੱਟਦੇ ਇੰਨਾ ਸੋ।
ਉਹ ਕੋਈ ਲੋਹ ਕਰਕੇ ਬਚ ਗਿਆ ਜੇ ਕਿਤੇ ਜੋ।
ਉਦੋਂ ਟਰੈਕਟਰ ਤੋਂ ਆਉਣ ਗਿਆ ਜਿੱਦਾਂ ਫਾਰਮ ਟਰੈਕ ਉਹਨੂੰ ਡੈਰੀ ਵਾਲੇ ਨੂੰ, ਉਹ ਭਗਵਾਨ ਸੀ ਤੇ ਮੁੰਡੇ ਨੇ ਖੜੇ ਖੜੇ ਨੇ ਜਾਨਵਰ ਨੇ ਸਲਫ ਮਾਰਤੀ ਖੜੇ ਦੇ।
ਹੂੰ ਹੂੰ
ਉਹ ਗੇਅਰ ਵਿੱਚ ਖੜਾ ਤਾ, ਉਹ ਪਿੱਛਾਂ ਦੇ ਐ ਖੜਾ ਦੇ ਪਿੱਛਾਂ, ਮੈਂ ਵੀ ਸਾਈਡ ਪਤਾ ਉਹ ਵੀ ਤਾਂ ਉਹਦਾ ਰੋਗਰਾ ਟਰੈਕਟਰ ਹੈ। ਉਹ ਸਾਲੇ ਇੰਨੀ ਯਾਰ ਸਲਫ ਵੱਜਦੀ ਹੋਈ ਇੱਕੋ ਲੱਖ ਤੈਨੂੰ ਪਤਾ ਹੀ ਫੋੜ ਦਾ ਜਦੇ ਉੱਠ ਖੜਦਾ ਆਏ ਵੱਜਿਆ ਪਿੱਛਾਂ ਜਾ ਕੇ ਥਮਲਾ ਜਿਹਾ ਪਿੰਗਾ ਕਰਤਾ, ਬਚ ਗਿਆ। ਮੈਂ ਦੱਸ ਹਾਂ।
ਇਹ ਤਾਂ ਬਹੁਤ ਬਚਾਓ ਪੰਗਾ। ਹੁਣ ਜਿਹੜੇ ਨਵੇਂ ਆ ਇਹ ਨਹੀਂ ਸਟਾਰਟ ਹੁੰਦੇ, ਇਹ ਬਿਨਾ ਮਤਲਬ ਨਿਊਟਰਲ ਕਰੇ ਬਿਨਾਂ ਨਾ ਸਟਾਰਟ ਹੀ ਨਹੀਂ ਹੋਣਾ।
ਹੂੰ ਹੂੰ
ਸਟਾਰਟ ਵੀ ਇਹ ਬੰਦ ਵੀ ਹੋ ਜਾਂਦੇ ਸਾਲੇ ਟਾਈਮ ਸਿਰ, ਬੰਦ ਵੀ ਹੋ
ਹੈ
ਹੈਲੋ।
ਜਾਂਦੇ ਆ
ਬੰਦ ਕਿੱਕਣਾ ਬਈ,
ਹਾਂ
ਵੀ ਜੇ ਕਿਤੇ ਲੱਗ ਲੁੱਗ ਜਾਣ ਨਾ ਬੰਦ ਹੋ ਜਾਂਦੇ ਆ।
ਇਹ ਸਿਸਟਮ ਹੈਗਾ ਨਾ ਇਹਦਾ।
ਹਾਂ ਨਹੀਂ ਫਿਰ ਵੀ ਉਹ ਰੁਕ ਜਾਂਦੇ। ਦੂਏ ਦਾ ਜਿਹੜਾ ਛੱਤੀ ਛੱਤੀ ਸੌ ਵਾਸਤੇ ਬੰਦਾ ਹੀ ਨਹੀਂ ਹੁੰਦਾ ਉਹਦਾ।
ਹੈਲੋ। ਬਸ ਉਤਨੇ ਦਾ ਕਹਿ ਦੇ ਨੂੰ।
ਕਈ ਵਾਰੀ ਇਹਦਾ ਮੈਂ ਦੇਖਿਆ ਹੋਣਾ, ਇਹਦਾ ਕੋਈ ਵੀ ਨਵੇਂ ਟਰੈਕਟਰ ਇਹ ਜੇ ਤੇਰਾ ਵੀ ਗੇਅਰ ਵਿੱਚ ਇਹਨਾਂ ਨੇ ਸਟਾਰਟ ਹੀ ਨਹੀਂ ਹੋਣਾ ਜਿੰਨਾ ਚਿਰ ਸਾਰੇ ਨਿਊਟਰਲ ਨਹੀਂ ਹੁੰਦੇ ਹੈਗੇ।
ਹੂੰ ਉਹ ਤਾਂ ਹੈ।
ਗੇਅਰ ਵਾਲਾ ਵੀ ਤੇਰਾ ਦੂਆ ਵੀ ਉਹਦੇ ਵਾਲਾ ਲੋ ਹਾਈ ਵੀ ਸਾਰੇ ਨਿਊਟਰਲ ਹੋਣੇ ਆ, ਹਾਂ ਤਾਂ ਸਟਾਰਟ ਹੋਣਾ।
ਉਹ ਆਹੋ ਨਵੇਂ ਦਾ ਨਵੇਂ ਦਾ ਨਿਊਟਰਲ ਕਰਕੇ ਸਟਾਰਟ ਆ,
ਦੂਏ ਤਾਂ ਚਾਹੇ ਗੇਅਰ 'ਚ ਵੀ ਤਾਂ ਵੀ ਸਲਫ ਮਾਰਦੇ ਜਦੇ ਸਟਾਰਟ।
ਪੁਰਾਣਿਆਂ ਦਾ ਤਾਂ ਆਹੀ ਤਾਂ।
ਬਹੁਤ ਪੰਗੇ ਇਹਨਾਂ ਦੇ।
ਚੱਲ ਕੋਈ ਨੀ।
ਤੇ ਜਿਹੜੇ ਜਿਹੜੇ ਇਹ ਆ ਨਾ ਪੈਂਤੀ ਗਿਆਰਾਂ ਹੋਇਆ ਜਿਕਣਾ ਇਹ ਹੋਇਆ, ਇਹਨਾਂ ਦਾ ਇਹ ਮੋਟਰ ਚਾਹੇ ਦਸ ਦੀ ਚਲਾ ਲਾ, ਗੇਅਰਾਂ ਵਿੱਚ ਚੱਲਦੇ ਆ ਇਹ, ਸਮਝੇ?
ਹਾਂ ਇਹ ਤਾਂ ਹੈਗਾ ਗੇਅਰਾਂ 'ਚ ਉਹ ਤਾਂ ਚੱਲ ਹੈਗਾ।
ਇਹ ਦਬਦੇ ਦੁਬਦੇ ਨਹੀਂ ਹੈਗੇ। ਬਾਕੀ ਇਹਨਾਂ ਦੀ ਇਹੀ ਭੈੜ ਆ, ਪਿੱਛਾਂ ਦੇ ਆਵਾਜ਼ ਆਉਣ ਲੱਗ ਜਾਂਦੀ ਗੈਂ ਗੈਂ, ਇੱਕ ਕਰਾਉਨ ਪੀਆਂ ਨਾ ਗੱਬੇ ਦੇ ਉਹਦੀ ਆਵਾਜ਼ ਆਉਣ ਲੱਗ ਜਾਂਦੀ ਆ।
ਆਵਾਜ਼ ਵੀ ਇੱਕ ਜਿਹੜਾ ਜਿਹੜਾ ਨਵਾਂ ਨਵਾਂ ਡਰਾਈਵਰ ਆ ਉਹਨੇ ਦੂਆ ਤੀਆ ਗੇਅਰ ਫਸਾਉਣੀ ਫਸਾਉਣਾ ਇਹਦਾ
ਹਾਂ,
ਹੂੰ
ਐ ਐ ਕਰਨਾ ਸਾਲਾ ਜਦੇ ਫਸ ਜਾਣਾ।
ਜ਼ੋਰ ਤਾਂ ਐ ਬਹੁਤ ਹੈ।
ਨਾ ਪਹਿਲਾ ਫਸਦਾ ਤਾਂ ਨਾ ਤੀਆ ਚੌਥਾ, ਨਾ ਚੌਥਾ ਪੰਜਵਾਂ, ਨਾ ਬੈਕ।
ਹੂੰ
ਦੂਆ ਤੀਆ ਤਾਂ ਹਰੇਕ ਹਫਤੇ ਅਸੀਂ ਫਸਾ ਕੇ ਰੱਖਦੇ ਤੇ ਜਦੇ ਕੱਢ ਦੇਣਾ ਥੱਲੇ ਨਟ ਖੋਲ ਕੇ ਜਦੇ ਫਸਾ ਦੇਣਾ।
ਹੂੰ ਅਬੋਰਡ ਦਾ ਵੀ ਫਸ ਜਾਂਦਾ।
ਉਹਦੇ ਤਾਂ ਸਾਡੇ ਕੋਲ ਬਹੁਤ ਫਸੇ ਮੇਰੇ ਕੋਲ ਪਹਿਲਾਂ ਪਹਿਲਾਂ ਜਾਂ ਸਿੱਖ ਗਏ ਫੇਰ ਕੋਈ ਚੱਕਰ ਨਹੀਂ।
ਹਾਂ।
ਫੋਰਡ ਵਿੱਚ ਕੋਈ ਨੁਕਸ ਨਹੀਂ, ਇੱਕ ਬ੍ਰੇਕਾਂ ਤੇ ਮਾਰ ਖਾਂਦਾ ਛੱਤੀ ਸੌ ਬਸ।
ਹੁਣ ਤਾਂ ਚੱਲ ਡਰਮ ਬਦਲ ਹੋ ਜਾਂਦੇ ਆ।
ਹਾਂ, ਉਹਦੇ ਫੋਰਡ ਸੱਠ ਦੇ ਪਵਾ ਦੇਵੇ, ਉਹ ਬ੍ਰੇਕਾਂ ਤੇ ਮਾਰ ਖਾਂਦਾ, ਨਹੀਂ ਉਹਦੇ ਨੁਕਸੇ ਨਹੀਂ ਕੋਈ।
ਨਹੀਂ ਨੁਕਸ ਤਾਂ ਚਲੋ ਸਾਰੇ ਟਰੈਕਟਰ ਆਪਣੀ ਆਪਣੀ ਜਗ੍ਹਾ ਸੈੱਟ
ਹਾਂ ਚੱਲ ਉਹ ਆਪਣੀ ਜਗ੍ਹਾ
ਹੂੰ
ਹੁੰਦੇ ਆ।
ਸੈੱਟ ਹੈ, ਜਣੀ
ਹਾਂ ਇਹ ਆਪਣੀ
ਹੁਣ
ਜ਼ੋਰ ਜ਼ੋਰ
ਜਗ੍ਹਾ
ਤਾਂ ਜਾਣੀ ਕਿ ਇੰਪਰੂਵ ਬਹੁਤ ਹੋ ਗਈ ਟੈਕਨੋਲੋਜੀ,
ਬਾਹ ਬਾਹੀ ਨੂੰ ਬਾਹ ਬਾਹੀ ਨੂੰ ਆਏ ਆ ਵੀ ਥੱਕਦਾ ਨਹੀਂ ਬੰਦਾ, ਬੈਠ ਜਾ ਜਿੰਨਾ ਚਿਰ ਸਪੈਂਡਰ ਤੋੜਦਾ ਮੋੜ
ਥੱਕਦਾ ਨਹੀਂ ਕਿ ਮੁੜਦਾ ਵੀ ਨਹੀਂ ਹੈਗਾ ਫੋੜ, ਇੰਨਾ ਕੈੜਾ ਹੁੰਦਾ।
ਪਰ ਸੜਕ 'ਤੇ ਗੱਡੀ ਮਣਾ ਚੱਲਦਾ।
ਪਰ, ਸਪੈਂਡਰ ਤੋੜਦਾ ਡੌਲਾਂ ਪਰ
ਸੜਕ 'ਤੇ ਗੱਡੀ ਮੰਗੂ ਗਿਆ ਜੱਗੂ ਹੀ ਲੈਣ ਲੰਘ ਗਏ। ਅਮਨ ਅਮਨਦੀਪ ਕਹਿੰਦਾ ਸੀ ਜਲੰਧਰ ਤੇ ਅੱਗੇ ਤੇ ਇੱਧਰ ਸੌਰੀ ਲੁਧਿਆਣੇ ਤੇ ਅੱਗੇ ਤੇ, ਕਹਿੰਦਾ ਉੱਥੇ ਤੇ ਭਜਾ ਤਾਂ ਲਿਆ, ਕਹਿੰਦਾ ਫੋੜ ਭੱਜੇ ਨਾ, ਕਹਿੰਦਾ ਜੇ ਭੱਜੇ ਮੂਹਰੇ ਤੇ ਕਹਿੰਦਾ ਬੱਸ ਕਰਾਵੇ, ਮੂਹਰੇ ਤੇ ਭਾਰੀ ਹੁੰਦਾ
ਹੂੰ ਹੂੰ ਹਾਂ
ਭਾਰੀ ਆ। ਹਾਂ, ਪਿੱਛਾਂ ਦੇ ਹਲੋਲੇ ਮਾਰਦਾ
ਹਲੋਲਿਆਂ ਵਿੱਚ।
ਮੂਰੇ ਟਾਇਰਾਂ 'ਚ ਹਵਾ ਘੱਟ ਰੱਖੇ।
ਹਵਾ ਘੱਟ ਕਰੀ ਫਿਰ ਕਹਿੰਦਾ ਥੋੜੀ ਜੀ, ਤਾਂ ਕਹਿੰਦਾ ਅਸੀਂ ਲੈ ਕੇ ਆਏ।
ਹੂੰ,
ਹਲੋੜਿਆਂ 'ਚ ਬਹੁਤ ਵੱਜਦਾ ਮੂਰੇ ਤੇ ਫੋੜ ਜ਼ੋਰ ਗੱਲ ਵੀ ਜਦੇ ਸਪੈਂਟਾ ਤੋੜ ਦਿੰਦਾ ਉਹ ਤੇ ਇੱਕ ਦਿਨ ਇਹਨੇ ਕਿਆ ਕਰਿਆ, ਪੱਟੇ ਉਹ ਬਬੂਲ ਲਾ ਦੀਆਂ
ਉਹ ਤਾਂ ਹੈ। ਆਹੋ, ਖੇਤ ਜੇ ਖੇਤ ਜੇ ਟੁੱਟ ਜਾਣਾ ਸਪਲਾਈ ਇਹਦਾ।
ਖੇਤ ਡੋਲਾਂ 'ਚੋਂ ਪੱਟੇ ਤੇਰੇ ਬੂਟਿਆਂ ਦੀ, ਜਾਂ
ਯਾਰ।
ਹੂੰ
ਅਰੇ ਜਣਾ
ਮੋੜਨ ਲੱਗਿਆ ਐ ਹੋ ਗਿਆ, ਜਦੇ ਟੁੱਟ ਕੇ ਹੋ ਗਿਆ।
ਹੂੰ
ਇਹ ਜਿਹੜਾ ਬਾਹਰ ਪਾਉਂਦੇ ਉਹ ਸਾਢੇ ਚਾਰ ਸੌ ਦਾ, ਜਿਹੜਾ ਏਜੰਸੀ ਪਾਉਂਦੇ ਆ ਬਾਰਾਂ ਤੇਰਾਂ ਸੌ ਦਾ ਹੈ।
ਇਹ ਤਾਂ
ਜਾਂ ਏਜੰਸੀ ਪਾਇਆ ਮੁੜ ਕੇ ਨਹੀਂ ਸਸਪੈਂਡਰ ਟੁੱਟਿਆ। ਆ ਫਰਕ ਤਾਂ ਬਹੁਤ ਆਏ ਤਾਂ।
ਨਹੀਂ ਏਜੰਸੀ ਦਾ ਤਾਂ ਚਲੋ ਫਾਰਨ ਦਾ ਸਮਾਨ ਦਾ ਫਰਕ ਤਾਂ ਹੁੰਦਾ ਹੀ ਰਹਿੰਦਾ ਹੁੰਦਾ।
ਹਾਂ, ਫਰਕ ਤਾਂ ਹੈ ਉਹ ਆ। ਜਾਣੀ ਫੋੜ ਫੂੜ ਪਾ ਬੰਦਾ
ਚੱਲ ਕੋਈ ਨਹੀਂ, ਮੈਂ ਕਿਹਾ ਹੌਲੀ ਹੌਲੀ ਡਰਾਈਵਰ ਬਣਦੇ ਹੁੰਦੇ ਸਾਰੇ ਹੀ।
ਉਹ ਲਾਏ ਤਾਂ ਮਾੜੇ ਮੋਟੇ ਹੋਏ ਜਾਂਦੀ ਆ। ਜਾਂ ਟਰੈਕਟਰ ਚਲਾ ਲਿਆ, ਹਾਂ,
ਦੱਲੀ ਮੰਗਣਾ ਟਰਾਲੀ ਤਾਂ ਨਹੀਂ ਪੁੱਟੀ ਗਈ।
ਟਰਾਲੀ ਤਾਂ ਮੈਂ ਵੀ ਪੁੱਠੀ ਕਰ ਲਈ ਐ,
ਟਰੈ
ਫੇਰ ਸਭ ਨੇ ਕਰੀ ਆ, ਤੁਸੀਂ ਕਿਹਨੇ ਨਹੀਂ ਕਰੀ?
ਟਰੈਲਾ ਜਾਂ ਟਰੈਕਟਰ ਚਲਾ ਲਿਆ, ਸਭ ਕੁਝ ਚਲਾ ਲਿਆ।
ਟਰਾਲੀ ਦਾ ਪੁੱਠੀ ਹੁੰਦੀ ਆ।
ਇੱਕ ਗੱਲ ਹੈ, ਜਦ ਨਾ ਵੱਜਦੀ ਬੁੱਜਦੀ ਚੀਜ਼ ਫੇਰ ਬੰਦਾ ਧਿਆਨ ਨਾਲ ਚਲਾਉਂਦਾ ਹੋਰ।
ਹੁਣ ਜਾਂ ਬਾਹਰ, ਹੁਣ ਜਿਹੜੇ ਬਾਹਰ ਜਾਂਦੇ ਨਿਆਣੇ ਟਰੇਲਾ ਫੜ ਲੈਣੇ ਜਾਂਦੇ, ਉਹਦੇ ਟਰੇਲੇ ਟਰੂਲੇ ਬੈਗ ਲਾਏ ਹੋਏ ਆਪਣੇ ਵਾਲੀਆਂ ਟਰੇਲੀਆਂ ਕਿੰਨੀਆਂ ਔਖੀਆਂ ਲੱਗਦੀਆਂ।
ਟਰਾਲਾ ਤਾਂ ਅਸੀਂ ਦੇਖਿਆ ਤਾਂ ਬਾਈ ਗਿਰਦਾ ਟਰ- ਖੇਤ ਵਿੱਚ, ਅਸੀਂ ਇੱਥੇ ਬੈਠੇ ਇਹਦੇ ਪਰ ਬੱਚੇ ਪਰ ਮੈਂ
ਫੇਰ
ਹੂੰ
ਭੋਲੂ ਗੱਲਾਂ ਮਾਰੇ, ਇੱਕ ਬਿੰਦਰ ਦਾ ਪਾਪਾ ਬੰਤ ਚਾਚਾ ਜੱਗੀ ਮਟਰ ਝੱਲੀਆਂ ਵਾਲਾ, ਕਿਸਮਤ ਦੇ ਸਿੱਧੀ
ਹੂੰ ਹੂੰ
ਇੱਥੇ ਭਰਿਆ ਹੋਵੇ
ਗੰਨੇ ਦਾ ਟਰਾਲਾ ਭਜਾਈ ਆਵੇ, ਟਰੈਕਟਰ ਨੂੰ ਫੋੜਤਾ
ਹੂੰ
ਉਹ ਤੇ ਥੋੜਾ ਜਿਹਾ ਰਸਤਾ ਦਾ, ਉਹ ਬੇਰੀ ਕੋਲ ਨੂੰ ਰਸਤਾ ਦਾ,
ਹਲੋੜੇ ਜਾਂ ਦੋ ਹਲੋੜੇ ਵੱਜੇ ਸਾਰੇ, ਜਿੱਥੇ ਬੇਰੀ ਕੋਲ ਤੇਰਾ ਰਸਤਾ ਏ ਉੱਥੇ ਜਾਂ ਖੰਭਾ ਨਹੀਂ ਤਾਂ ਹੈਗਾ,
ਹੂੰ
ਰਸਤਾ ਦਾ ਤਾਂ ਮਾੜਾ ਜਿਹਾ।
ਐ ਰਸਤਾ ਤਾਂ ਮੜਾ ਜਾ ਬਾ।
ਹਾਂ,
ਤੂੰ ਦੇਖ ਲੈ ਰੱਬ ਦੀ ਕਿਸਮਤ ਹੈ, ਇੰਨਾ ਸਿੱਧਾ ਉਤਰਿਆ ਉੱਥੇ ਨੂੰ ਉਹ ਰਸਤੇ ਨੂੰ, ਖੇਤ ਦੇ
ਹੂੰ।
ਗੰਨਾ ਲੱਦਿਆ ਹੋਇਆ,
ਗੱਭੇ ਆ ਕੇ ਖੜਿਆ, ਗੰਨਾ
ਹਾਂ,
ਗੰਨਾ ਲੱਦਿਆ।
ਲੱਦਿਆ ਵਾ ਪੂਰੀ ਸਪੀਡ ਪਰ, ਕੁਝ ਵੀ
ਪੁੱਠਾ ਨਹੀਂ ਹੋਇਆ ਜਾਣੀ।
ਹਾਂ ਹਾਂ,
ਨਹੀਂ ਹੋਇਆ,
ਹੂੰ
ਦੇਖ ਲੈ,
ਸਿੱਧਾ ਖੇਤ ਦੇ ਗੱਭੇ ਆ ਕੇ ਖੜਿਆ। ਇੰਨੀ ਕਿਸਮਤ ਹੈ, ਸਿੱਧਾ ਉਤਰਿਆ ਰਸਤੇ ਨੂੰ। ਜੇ ਕਿਤੇ ਉਹ ਪੰਜ ਚਾਰ ਫੁੱਟ ਇੱਧਰ ਉੱਧਰ ਹੋ ਜਾਂਦਾ ਬਸ ਜਦੇ ਪੁੱਠਾ ਦਾ, ਕਿ ਅਗਲੇ ਚਾਰ ਚਾਰ ਫੁੱਟ ਨੀਵੀਂ ਸੜਕ ਸੀ, ਉਹ ਸਿਰਫ ਛੋਟਾ ਜਿਹਾ ਰਸਤਾ ਤਾਂ ਇੱਕ ਬਣਾਇਆ ਵਾ ਚੜ੍ਹਨੇ ਨੂੰ, ਦੇਖ ਲੈ ਸਿੱਧਾ ਉਹਨੂੰ ਹੋਇਆ, ਖੇਤ ਦੇ ਗੱਭੇ ਆ ਕੇ ਖੜਿਆ।
ਲੱਦਿਆ ਹੋਇਆ ਗੰਨਾ। ਹਾਂ, ਉਹੀ ਬਣਾਇਆ ਚੜਾਉਣੇ ਨੂੰ, ਦੇਖੇ ਆਲੇ ਦੁਆਲੇ ਨੂੰ
ਕਣਕ ਜੀ ਬੀਜੀ ਵੀ ਤੀ ਅਜੇ ਥੋੜੇ ਜਿਹੇ ਦਿਨੇ ਹੋਏ ਤੇ ਐ ਖੇਤ ਦੇ ਗੱਭੇ ਆ ਕੇ ਦੇਖ ਲੈ।
ਪਹਿਲਾਂ ਤਾਂ ਹੋਏ ਜਾਂਦੇ ਤੇ ਪੁੱਠਾ ਕੰਮ। ਉਹ ਝੱਲੀਆਂ ਨਹੀਂ ਤੇ ਟਰਾਲੀ ਪੁੱਠੀ ਕਰੀ।
ਮੈਂ ਵੀ ਤਾਂ ਕਰੀ ਤੀ ਇੱਥੇ ਅਕਾਲ ਵਿੱਚ, ਮਿੰਟ ਦੋ ਲੱਗੇ ਜਦੇ ਪੁੱਟੀ ਹੋ ਗਈ।
ਹਾਂ, ਉਹ ਐ ਸਿੱਧੀ ਧੜਮ ਦੇ ਕੇ ਹੇਠ।
ਹੋ ਜਾਂਦਾ ਇਹ ਮਾੜੇ ਮੋਟੇ ਤਾਂ ਹੁੰਦੇ ਰਹਿੰਦੇ ਆ।
ਹੁੰਦੇ ਹੀ ਰਹਿੰਦੇ ਆ
ਜਾਣੀ ਹੁਣ ਬਾਹਰ ਕਾਹਦੇ ਟਰੇਲੇ ਚਲਾਉਂਦੇ ਜਾਂਦੇ ਹੀ, ਉਹਨਾਂ ਦੇ ਵੀ ਟਰੇਲੇ ਟਰੂਲੇ ਸਾਰੇ ਟ੍ਰੇਨ ਕਰੇ ਹੋਏ ਹੁੰਦੇ, ਕਰੇ ਹੋਏ ਹੁੰਦੇ।
ਹਾਂ,
ਅੱਜ ਕੱਲ ਦੇ ਨਿਆਣੇ ਤੇਜ਼ ਆ ਬਾਈ, ਉਰੀ ਸਿੱਖ ਕੇ ਜਾਂਦੇ ਆ।
ਹਾਂ ਹਾਂ ਯਾਰ।
ਚੱਲ ਚਲੀਏ ਫਿਰ, ਵੱਢ ਕੱਖ ਹੋਰ ਜਿਹੜੇ ਵੱਢਣੇ ਆ।
ਚਲ ਚੱਲ ਦੇਖਦੇ ਆ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।